ਫਕੀਰ ਲੋਕ ਹੋਏ ਬਾਬਾ ਜੀ, ਤਿੱਬਤੀ ਜਿਹੜੇ ਸੰਤ ਲੋਕ ਸਨ, ਫਕੀਰ ਲੋਕ ਸਨ, ਉਹ ਕਹਿੰਦੇ ਕਿ ਮੌਤ ਜਿਹੜਾ ਹੈ, ਮੌਤ ਨੂੰ ਜੋ ਜਾਣ ਲੈਂਦਾ ਹੈ ਨਾ, ਸਮਝ ਲੈਂਦਾ, ਕਹਿੰਦੇ ਉਹ ਅਮਰ ਹੋ ਜਾਂਦਾ। ਜ਼ਰਾ ਗੌਰ ਕਰਨਾ, ਮੌਤ ਨੂੰ ਜੋ ਜਾਣ ਲੈਂਦਾ ਹੈ, ਜੋ ਸਮਝ ਲੈਂਦਾ ਹੈ, ਜੋ ਪਹਿਚਾਣ ਜਾਂਦਾ ਹੈ, ਉਹ ਅਮਰ ਹੋ ਜਾਂਦਾ ਹੈ। ਹੁਣ ਦੇਖਿਆ ਜਾਵੇ ਤਾਂ ਸੰਤ ਲੋਕ, ਸਾਈਂ ਲੋਕ, ਗੁਰੂ ਰਹਿਬਰ ਲੋਕ ਬਾਬਾ ਜੀ ਉਹ ਅਮਰ ਹੀ ਨੇ। ਉਹ ਪਰਦਾ ਹੀ ਕਰਦੇ ਨੇ, ਤਾਂ ਹੀ ਦੁਨੀਆ ਯਾਦ ਕਰਦੀ ਉਹਨਾਂ ਨੂੰ। ਜ਼ਰਾ ਗੌਰ ਕਰਨਾ, ਹਾਜ਼ਰ ਨਾਜ਼ਰ ਹੋ ਜਾਂਦੇ ਆ। ਪਹਿਲਾਂ ਹਾਜ਼ਰ ਹੁੰਦੇ ਆ, ਹਰ ਕੋਈ ਉਹਨਾਂ ਨੂੰ ਦੇਖ ਸਕਦਾ, ਹਰ ਕੋਈ ਉਹਨਾਂ ਨੂੰ ਦੇਖ ਸਕਦਾ। ਉਦੋਂ ਕੋਈ ਵਿਰਲਾ ਹੀ ਉਹਨਾਂ ਨੂੰ ਉਹ ਅੱਖ ਜਿਹੜੀ ਪਛਾਣਦੀ ਹੈ। ਜਦੋਂ ਪਰਦੇ ਪਿੱਛੇ ਹੋ ਜਾਂਦੇ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਲੈ ਵੀ ਇਹ ਤਾਂ ਕੋਈ ਪਾਕੀਜ਼ਾ ਰੂਹ ਸੀ। ਫਿਰ ਦੁਨੀਆ ਜਿੱਦਾਂ ਉਹ ਕਹਿੰਦੇ ਵੀ ਫਕੀਰ ਹਾਜ਼ਰ ਹੋਵੇ ਤੇ ਕਈਆਂ ਨੂੰ ਪਤਾ ਨਹੀਂ, ਜਦੋਂ ਪਰਦਾ ਕਰ ਜਾਵੇ ਫਿਰ ਉਹ ਕਰੋੜਾਂ ਅਰਬਾਂ ਦਾ ਹੋ ਜਾਂਦਾ ਹੈ, ਲੱਖਾਂ ਕਰੋੜਾਂ ਅਰਬਾਂ ਦਾ। ਜ਼ਰਾ ਗੌਰ ਕਰ। ਤਾਂ ਹੀ ਤਾਂ ਜਦੋਂ ਹਾਜ਼ਰ ਰਹੇ ਕਿਸੇ ਨੇ ਕੋਈ ਚੰਗਾ ਮਾੜਾ ਵੀ ਆਖਣਾ, ਸੰਤਾਂ ਗੁਰੂਆਂ ਰਹਿਬਰਾਂ ਦੇ ਨਾਲ ਜੋ ਹੁੰਦਾ ਆ, ਜਦੋਂ ਹਾਜ਼ਰ ਨਾਜ਼ਰ ਹੋ ਗਏ ਉਦੋਂ ਵੀ ਦੁਨੀਆ। ਪਰ ਉਹ ਅਮਰ ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਮੌਤ ਨੂੰ ਸਮਝ ਲਿਆ। ਜ਼ਰਾ ਗੌਰ ਕਰਨਾ, ਉਹ ਮੌਤ ਤੋਂ ਡਰੇ ਨਹੀਂ। ਇਸੇ ਲਈ ਗੁਰੂਆਂ ਨੇ ਫਰਮਾਇਆ ਸੀ ਨਾ ਕਿ ਜੀਣਾ ਝੂਠ ਹੈ, ਮਰਨਾ ਸੱਚ ਹੈ। ਜ਼ਰਾ ਗੌਰ ਕਰਨਾ, ਉਹ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਨੇ ਮੌਤ ਨੂੰ ਸਮਝਿਆ ਹੋਇਆ ਸੀ ਬਾਬਾ ਜੀ ਕਿ ਸੱਚਾਈ ਉਹੀ ਹੈ। ਔਰ ਫਕੀਰ ਲੋਕ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਜੇ ਮ੍ਰਿਤਿੂ ਨੂੰ ਬੰਦਾ ਭੁੱਲ ਜਾਵੇ ਤਾਂ ਉਹ ਉਸ ਹਿਸਾਬ ਨਾਲ ਜੀ ਨਹੀਂ ਸਕਦਾ ਜੋ ਅਸਲੀਅਤ ਦੇ ਵਿੱਚ ਜੀਣਾ ਹੈ। ਸੋ ਅੱਜ ਅਸੀਂ ਜੋ ਇਹ ਵੀਡੀਓ ਹੈ, ਇਹ ਅੱਜ ਦੀ ਜੋ ਯਾਤਰਾ ਹੈ, ਇਹਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਜ਼ਿੰਦਗੀ ਦੇ ਸਭ ਤੋਂ ਗਹਿਰਾ ਜਿਹੜਾ, ਸਭ ਤੋਂ ਗੁੱਝੇ ਤੇ ਸਭ ਤੋਂ ਜਿਹੜਾ ਹੈ ਰਹੱਸ ਦੀ, ਵੱਡੇ ਰਾਜ਼ ਦੀ ਬਾਬਾ ਜੀ, ਚੁੱਪ ਦੇ ਰਾਜ਼ ਦੀ, ਕਿ ਮੌਤ। ਮੌਤ, ਜ਼ਰਾ ਗੌਰ ਕਰਨਾ, ਇੱਕ ਇਹੋ ਜਿਹਾ ਸ਼ਬਦ ਹੈ ਜੋ ਸੁਣਦੇ ਹੀ ਮਨ ਦੇ ਅੰਦਰ ਕੋਈ ਹੌਲੀ ਹੌਲੀ ਹਵਾ ਵਾਂਗ ਜਿੱਦਾਂ ਦਹਿਸ਼ਤ ਜਿਹੀ ਛੱਡ ਜਾਂਦੀ ਹੈ ਨਾ, ਵੀ ਸਮੇਂ ਨਾਲ ਆ ਜਾਏ ਤੇ ਠੀਕ ਹੈ, ਕਹਿੰਦੇ ਪਹਿਲਾਂ ਚੱਲ ਜਾਵੇ ਤਾਂ ਮੌਤ। ਉਹ ਫਕੀਰ ਜਿਹੜੇ ਆ ਉਹ ਕਹਿੰਦੇ ਆਪਣੀ ਮੌਤ ਨੂੰ ਯਾਦ ਰੱਖੋ। ਸਭ ਤੋਂ ਗੁੱਝੇ ਅਤੇ ਸਭ ਤੋਂ ਚੁੱਪ ਰਾਜ਼ ਬਾਰੇ ਜਿਹੜੀ ਗੱਲ ਕਰਨ ਜਾ ਰਹੇ ਹਾਂ ਆਪਾਂ, ਤਾਂ ਇੱਕ ਅਜਿਹਾ ਸਵਾਲ ਵੀ ਇਹ ਜਿਹੜਾ ਮੌਤ ਸ਼ਬਦ ਹੈ ਪੁੱਛਦਾ ਹੈ ਕਿ ਮੌਤ ਤੋਂ ਬਾਅਦ ਹੁੰਦਾ ਕੀ ਹੈ। ਹਰ ਜਿਹੜਾ ਜਗਿਆਸੂ ਉਹਦੇ ਅੰਦਰ ਇਹ ਸਵਾਲ ਉੱਠਦਾ ਹੈ। ਔਰ ਇਹ ਸਵਾਲ ਜੋ ਹੈ, ਇਹ ਕੋਈ ਅੱਜ ਦਾ ਸਵਾਲ ਨਹੀਂ ਹੈ, ਇਹ ਇਨਸਾਨ ਦੀ ਸਭ ਤੋਂ ਪੁਰਾਣੀ ਖੋਜ ਚੱਲਦੀ ਆ ਰਹੀ ਹੈ।
ਫਿਰ ਉਹ ਬਣਦਾ ਰਾਜਾ ਹੋਵੇ, ਭਾਵੇਂ ਸਮੇਂ ਦਾ ਰਾਜਾ ਹੋਵੇ, ਭਾਵੇਂ ਕੋਈ ਫਕੀਰ ਹੋਵੇ, ਚਾਹੇ ਕੋਈ ਵਿਗਿਆਨੀ ਹੋਵੇ ਜਾਂ ਕੋਈ ਭਿਕਸ਼ੂ ਹੋਵੇ, ਕੋਈ ਵੀ ਹੋਵੇ, ਹਰ ਕੋਈ ਇਸ ਸਵਾਲ ਦੇ ਜਵਾਬ ਦੀ ਤਲਾਸ਼ ਜ਼ਰੂਰ ਕਰਦਾ ਬਾਬਾ। ਪਰ ਜ਼ਰਾ ਗੌਰ ਕਰਨਾ, ਕਹਿੰਦੇ ਨੇ ਕਿ ਮੌਤ ਜਿਹੜੀ ਹੈ, ਤਿੱਬਤੀ ਸੰਤ ਲੋਕਾਂ ਫਰਮਾਇਆ ਔਰ ਸਾਈਂ ਲੋਕਾਂ, ਫਕੀਰ ਲੋਕਾਂ ਵੀ ਫਰਮਾਇਆ ਕਿ ਮੌਤ ਜਿਹੜੀ ਹੈ ਕੋਈ ਅੰਤ ਨਹੀਂ ਹੈ। ਮੌਤ ਤਾਂ ਕਹਿੰਦੇ ਇੱਕ ਦਰਵਾਜ਼ਾ ਹੈ, ਮੌਤ ਤਾਂ ਇੱਕ ਪਲ ਹੈ। ਤਾਂ ਹੀ ਤਾਂ ਜਿਹੜੇ ਉਹ ਫਕੀਰ ਲੋਕ ਨੇ, ਜਿਹੜੇ ਆਪਣੇ ਮਹਿਬੂਬ ਨੂੰ ਪਿਆਰ ਕਰਨ ਵਾਲੇ, ਉਹ ਸੋਹਣੇ ਰੱਬ ਨੂੰ, ਉਹ ਤਾਂ ਕਹਿੰਦੇ ਵੀ ਉਹਨੂੰ ਜਾ ਕੇ ਮਿਲੀਏ। ਸਾਈਂ ਜੀ ਨੂੰ ਕਿਸੇ ਨੇ ਪੁੱਛਿਆ ਸੀ, ਬਾਬਾ ਜੀ, ਕਾਮਲ ਫਕੀਰੀ ਦਾ ਕਦੋਂ ਪਤਾ ਲੱਗਦਾ? ਕਹਿੰਦੇ ਉਦੋਂ ਪਤਾ ਲੱਗਦਾ ਜਦੋਂ ਮੌਤ ਹੁੰਦੀ ਹੈ। ਕਹਿੰਦੇ ਜੀ ਕਿੱਦਾਂ? ਕਹਿੰਦੇ ਜੇ ਤੇ ਸੱਜਣ ਲੈਣ ਆ ਗਿਆ, ਫਿਰ ਤਾਂ ਤੇਰੀ ਫਕੀਰੀ ਕਾਮਲ ਹੈ, ਪੂਰੀ ਪੂਰਨ ਹੋ ਗਈ। ਜੇ ਨਾ ਲੈਣ ਆਇਆ ਤਾਂ ਫਿਰ ਨਹੀਂ ਪਤਾ ਲੱਗਣਾ। ਜ਼ਰਾ ਗੌਰ ਕਰਨਾ ਕਿ ਮੌਤ ਇੱਕ ਪਲ ਹੈ ਜਿੱਥੇ ਸਰੀਰ ਰੁਕ ਜਾਂਦਾ ਹੈ, ਪਰ ਆਤਮਾ ਜਿਹੜੀ ਅੱਗੇ ਵਧ ਜਾਂਦੀ ਹੈ, ਕਿਉਂਕਿ ਇਸੇ ਲਈ ਮੌਤ ਕੋਈ ਅੰਤ ਨਹੀਂ ਹੈ, ਮੌਤ ਇੱਕ ਦਰਵਾਜ਼ਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਤਿੱਬਤੀ ਬੌਧ ਧਰਮ ਵਿੱਚ ਇਸ ਯਾਤਰਾ ਨੂੰ ਬਾਰਡੋ ਕਹਿੰਦੇ ਆ। ਕੀ ਕਹਿੰਦੇ ਆ? ਬਾਰਡੋ। ਬਾਰਡੋ ਕਿਹਾ ਗਿਆ ਹੈ, ਯਾਨੀ ਉਹ ਅਵਸਥਾ ਜੋ ਮੌਤ ਅਤੇ ਅਗਲੇ ਜਨਮ ਦੇ ਵਿਚਕਾਰ ਹੁੰਦੀ, ਉਹਨੂੰ ਕਹਿੰਦੇ ਬਾਰਡੋ। ਅੱਜ ਬਸ ਉਸੇ ਯਾਤਰਾ ਤੇ ਚੱਲੀਏ, ਪਰ ਇਹ ਯਾਤਰਾ ਸੁਣਨ ਨਾਲ ਨਹੀਂ, ਅੰਦਰੋਂ ਮਹਿਸੂਸ ਕਰਨ ਨਾਲ ਸਮਝ ਆਉਂਦੀ ਹੈ ਬਾਬਾ ਜੀ। ਇਸ ਲਈ ਜ਼ਰਾ ਗਹਿਰਾ ਜਿਹਾ ਸਾਹ ਲਓ ਤੇ ਹੌਲੀ ਜਿਹੀ ਛੱਡੋ ਤੇ ਮਨ ਨੂੰ ਕਰ ਲਓ ਸ਼ਾਂਤ। ਤੇ ਮੌਤ ਦੀ ਜੋ ਯਾਤਰਾ ਹੈ, ਹੁਣ ਜੋ ਯਾਤਰਾ, ਮਨ ਨੂੰ ਸ਼ਾਂਤ ਕਰਕੇ ਜ਼ਰਾ ਸੁਣਨਾ, ਕਿਉਂਕਿ ਹੁਣ ਯਾਤਰਾ ਸ਼ੁਰੂ ਹੋ ਰਹੀ ਹੈ ਅੱਜ ਦੀ ਵੀਡੀਓ ਦੇ ਵਿੱਚ। ਪਹਿਲਾ ਪਲ ਉਹ ਹੈ ਕਿ ਇੱਕ ਦਿਨ ਇੱਕ ਪਲ ਸਰੀਰ ਆਪਣੇ ਆਖਰੀ ਜਿਹੜਾ ਸਾਹ ਲੈਂਦਾ ਬਾਬਾ ਜੀ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਸਮਾਂ ਆਉਂਦਾ ਹੈ ਔਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਸਮਾਂ ਆਉਣਾ ਹੈ, ਕਿਉਂਕਿ ਇਹ ਜਿਹੜਾ ਹੈ ਤਨ, ਇਹਨੇ ਮੁੱਕ ਜਾਣਾ ਹੈ। ਤਾਂ ਹੀ ਤਾਂ ਕਹਿੰਦੇ ਨੇਕ ਕਰਮਾਂ ਵਾਲਾ ਜਿਹੜਾ ਹੈ, ਉਹੀ ਅਸਲ 'ਚ ਇੱਥੇ ਆਉਣ ਦਾ ਜਿਹੜਾ ਮਕਸਦ ਹੈ, ਅਸਲੀਅਤ ਜੋ ਖੁਦ ਨੂੰ ਪਾ ਗਿਆ ਉਹੀ ਹੈ। ਔਰ ਆਪਣੇ ਜੋ ਰਸਤੇ ਹੈ, ਤਾਂ ਹੀ ਤਾਂ ਕਹਿੰਦੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਕਰਮ ਐਸਾ ਕਰੀਏ। ਦੁਨੀਆ ਜੋੜਨ ਲੱਗੀ ਹੈ, ਜ਼ਰਾ ਗੌਰ ਕਰਨਾ। ਦੁਨੀਆ ਕਹਿੰਦੀ ਹੈ ਕਿ ਇਕੱਠ ਕਰ ਲਈਏ, ਇਕੱਠ ਕਰ ਲਈਏ। ਫਕੀਰ ਲੋਕ ਕੀ ਕਹਿੰਦੇ? ਉਹ ਲੋਕੀ ਕਹਿੰਦੇ ਇੱਥੇ ਵੀ ਇਕੱਲਾ ਰਹਿੰਦਾ ਇਹਨੇ, ਉੱਥੇ ਵੀ ਇਕੱਲਾ। ਕਹਿੰਦੇ ਭਾਈ ਨਾ ਯਹਾਂ ਅਕੇਲਾ ਨਾ ਵਹਾਂ ਅਕੇਲਾ, ਜਬ ਦੁਨੀਆ ਸੇ ਚਲ ਜਾਏ ਫਿਰ ਲਗਤਾ ਮੇਲਾ। ਜ਼ਰਾ ਗੌਰ ਕਰਨਾ, ਉਹ ਕੈਸੇ ਗੱਲ ਫਕੀਰਾਂ, ਸੰਤਾਂ, ਗੁਰੂ ਰਹਿਬਰਾਂ ਦੀ ਆ ਜਾਂਦੀ ਹੈ। ਉਹ ਇਹ ਇਨਸਾਨ ਨੂੰ ਦੱਸਿਆ ਗਿਆ ਹੈ ਕਿ ਭਾਈ, ਇੱਥੇ ਤੂੰ ਕਾਫਲੇ ਬਣਾਉਣ ਨਹੀਂ ਆਇਆ, ਇੱਥੇ ਤੂੰ ਆਪਣਾ ਕਰਮ ਕਰਨ ਆਇਆ ਹੈ ਔਰ ਉਸ ਕਰਮ ਲਈ ਤੈਨੂੰ ਜਿੱਥੇ ਜਾਣਾ ਪਵੇ ਜਾ। ਜ਼ਰਾ ਗੌਰ ਕਰਨਾ, ਮੋਹ ਦੀਆਂ ਜੰਜੀਰਾਂ ਤੋੜ ਕੇ। ਪ੍ਰੇਮ ਕੀ ਹੈ? ਕਿਸੇ ਨੇ ਪੁੱਛਿਆ ਫਕੀਰਾਂ ਨੂੰ, ਪ੍ਰੇਮ ਕੀ? ਕਹਿੰਦੇ ਪ੍ਰੇਮ ਉਹ ਹੈ ਜੋ ਆਜ਼ਾਦੀ ਬਖਸ਼ਦਾ ਹੈ। ਕਹਿੰਦੇ ਜੀ ਮੋਹ ਕੀ ਹੈ? ਕਹਿੰਦੇ ਮੋਹ ਉਹ ਫਾਂਸੀ ਹੈ, ਉਹ ਫਾਹਾ ਹੈ ਜੋ ਬੰਦੇ ਨੂੰ ਜਿਉਂਦੇ ਜੀ ਮਾਰ ਦਿੰਦਾ ਹੈ। ਜ਼ਰਾ ਗੌਰ ਕਰਨਾ, ਜਿਸਮਾਨੀ ਤੌਰ ਤੇ, ਜ਼ਰਾ ਗੌਰ ਕਰਨਾ, ਜਿਸਮਾਨੀ ਤੌਰ ਤੇ, ਮਾਨਸਿਕ ਤੌਰ ਤੇ ਇਹ ਮੋਹ ਜਿਹੜਾ ਹੈ ਇਨਸਾਨ ਨੂੰ। ਪਰ ਪ੍ਰੇਮ ਕੀ ਹੈ, ਇਸ਼ਕ ਕੀ ਹੈ, ਮੁਹੱਬਤ? ਸ਼੍ਰੀ ਕ੍ਰਿਸ਼ਨ ਜੀ ਨੇ ਆਖਿਆ ਸੀ ਕਿ ਕਲਯੁੱਗ ਦੇ ਵਿੱਚ ਜਿਹੜੇ ਮਾਂ-ਬਾਪ ਹੋਣਗੇ, ਉਹ ਆਪਣੇ ਬੱਚਿਆਂ ਨਾਲ ਮੋਹ ਕਰਨਗੇ ਔਰ ਉਹਨਾਂ ਦਾ ਮੋਹ ਜਿਹੜਾ ਹੈ ਉਹੀ ਉਹਨਾਂ ਦੀ ਜਿਹੜਾ ਹੈ ਉਹਨਾਂ ਦੇ ਨੁਕਸਾਨ ਦਾ ਕਾਰਨ ਬਣੇਗਾ ਜ਼ਿੰਦਗੀ ਦੇ ਵਿੱਚ। ਉਹਨਾਂ ਨਾਲ ਪ੍ਰੇਮ ਨਹੀਂ ਕਰਨਗੇ। ਪ੍ਰੇਮ ਆਜ਼ਾਦੀਆਂ ਬਖਸ਼ਦਾ ਹੈ। ਇਸੇ ਲਈ ਜ਼ਰਾ ਗੌਰ ਕਰਨਾ, ਗੁਰੂ ਮੁਰਸ਼ਦ ਜੋ ਵੀ ਕੋਈ ਜ਼ਿੰਦਗੀ ਚ ਆਉਂਦੇ ਹੈ, ਗੁਰੂ ਮੁਰਸ਼ਦ ਤੁਹਾਨੂੰ ਆਜ਼ਾਦੀਆਂ ਦਿੰਦੇ ਹੈ, ਤੁਹਾਨੂੰ ਉਡਾਰੀਆਂ ਮਾਰ, ਤਾਂ ਹੀ ਤੇ ਕਹਿੰਦਾ ਉੱਡਦੇ ਆਸਰੇ ਤੇਰੇ, ਲੱਜ ਰੱਖੀ ਗੁਰੂਆ ਮੇਰਿਆ। ਜ਼ਰਾ ਗੌਰ ਕਰ, ਗੁਰੂ ਮੁਰਸ਼ਦ ਆਜ਼ਾਦੀ ਦਿੰਦੇ ਹੈ, ਉਡਾਰੀਆਂ ਸਿਖਾਉਂਦੇ ਹੈ ਔਰ ਤੁਹਾਡੀ ਬਾਬਾ ਜੀ ਗੁੱਡੀ ਆਪ ਚੜਾਉਂਦੇ ਹੈ। ਜ਼ਰਾ ਗੌਰ, ਜਿਸ ਡੋਰ ਮੁਰਸ਼ਦ ਦੇ ਹੱਥ ਹੋਵੇ ਉਹ ਚੜ੍ਹਦੀ ਹੈ। ਇਸੇ ਤਰ੍ਹਾਂ ਜੋ ਤੁਹਾਡਾ ਜਿਹੜਾ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਉਹ ਫਰਮਾਇਆ ਸੀ ਨਾ ਕਿ ਕਲਯੁੱਗ ਦੇ ਵਿੱਚ ਐਸਾ ਮੋਹ ਵੱਧ ਜਾਏਗਾ ਮਾਂ-ਬਾਪ ਜਿਹੜੇ, ਕਿਉਂਕਿ ਉੱਥੇ ਉਹਨਾਂ ਨੇ ਦੇਖਿਆ ਨਾ, ਕੀ ਦੇਖਿਆ? ਅਰਜੁਨ ਨੂੰ ਦਿਖਾਇਆ ਉਹਨਾਂ ਨੇ ਜਦੋਂ, ਕਹਿੰਦੇ ਵੀ ਉਹ ਜਦੋਂ ਇੱਕ ਬੱਚੀ ਜਿਹੜੀ ਸੀ ਨਾ, ਬੱਛੀ, ਉਹ ਗਾਂ ਉਹਨੂੰ ਜਿਹੜੀ ਸੀ ਉਹ ਆਪਣੀ ਜੀਭ ਦੇ ਨਾਲ ਚੱਟ ਰਹੀ ਸੀ ਔਰ ਉਹਦੇ ਖੂਨ ਨਿਕਲ ਰਿਹਾ ਸੀ। ਕਹਿੰਦੇ ਜੀ ਇਹ ਕੀ? ਕਹਿੰਦੇ ਕਲਯੁੱਗ ਦੇ ਵਿੱਚ ਜਿਹੜੇ ਮਾਤਾ ਪਿਤਾ ਹੋਣਗੇ ਨਾ, ਉਹ ਆਪਣੇ ਬੱਚਿਆਂ ਨਾਲ ਇੰਨਾ ਕੁ ਮੋਹ ਕਰਨਗੇ ਕਿ ਉਹਨਾਂ ਦਾ ਇਹ ਮੋਹ ਹੀ ਜਿਹੜਾ ਹੈ, ਜਿਸ ਨੂੰ ਉਹ ਪਿਆਰ ਸਮਝਦੇ ਨੇ, ਇਹ ਮੋਹ ਜਿਹੜਾ ਹੈ ਉਹਨਾਂ ਨੂੰ ਨੁਕਸਾਨ ਦੇਗਾ, ਉਹਨਾਂ ਦਾ ਜਿਹੜਾ ਹੈ ਅੰਤ ਕਰ ਦੇਗਾ। ਜ਼ਰਾ ਗੌਰ ਕਰ। ਸੋ ਇੱਥੇ ਗੱਲ ਕਰਦੇ ਹਾਂ, ਕਿਉਂਕਿ ਪ੍ਰੇਮ ਜਿਹੜਾ ਉਡਾਰੀ ਸਿਖਾਉਂਦਾ, ਉੱਡਣਾ ਸਿਖਾਉਂਦਾ। ਇਸ ਕਰਕੇ ਪ੍ਰੇਮ ਕਰੋ, ਮੋਹ ਨਾ ਕਰੋ ਕਦੇ ਵੀ, ਇਸ਼ਕ ਕਰੋ, ਕਿਉਂਕਿ ਇਸ਼ਕ ਜਿਹੜਾ ਹੈ ਉਹ ਬੰਦੇ ਨੂੰ ਨਰ ਤੋਂ ਨਰਾਇਣ ਤੱਕ ਦਾ ਸਫ਼ਰ ਹੋ ਜਾਂਦਾ ਬਾਬਾ ਜੀ। ਪੜ ਗਈ ਜਿਸ ਪਰ ਨਜ਼ਰ ਬੰਦੇ ਸੇ ਮੌਲਾ ਕਰ ਦਿਆ। ਉਹ ਇਸ਼ਕ ਵਾਲਿਆਂ ਦੀ ਨਜ਼ਰ ਹੁੰਦੀ ਹੈ, ਮੋਹ ਵਾਲਿਆਂ ਦੀ ਨਜ਼ਰ ਨਹੀਂ ਹੁੰਦੀ। ਮੋਹ ਜਿਹੜਾ ਉਹ ਰਾਖ ਹੀ ਕਰ ਦਿੰਦਾ, ਉਹਦਾ ਜਿਉਂਦੇ ਜੀ ਬੰਦਾ ਚੁੱਪ ਕਰਾ ਦਿੰਦੇ, ਬਸ ਰਹਿ ਹੀ ਨਹੀਂ ਕੁਛ ਜਾਂਦਾ। ਸੋ ਇਸੇ ਲਈ ਬਹੁਤ ਕੁਛ ਹੈ ਬਾਬਾ ਜੀ। ਅੱਧੀ ਦੁਨੀਆ ਤਾਂ ਸਟ੍ਰੈਸ ਡਿਪਰੈਸ਼ਨ 'ਚ ਹੈ ਕਿ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕਰਕੇ ਰਾਜ਼ੀ। ਘਰ ਪਰਿਵਾਰਾਂ ਦੇ ਵਿੱਚ ਉਹ ਗੱਲ ਹੀ ਨਹੀਂ ਕਰਦੇ ਨੇ, ਉਹ ਸਟ੍ਰੈਸ ਡਿਪਰੈਸ਼ਨ ਦਾ ਸਮਝਦੇ ਨਹੀਂ, ਅੰਡਰਸਟੂਡ ਹੀ ਨਹੀਂ ਹੈ। ਤੋ ਇਹ ਜਿਹੜੇ ਵਾਕਿਆਤ ਹੈ, ਇਹ ਤਾਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਬੜਾ ਪਹਿਲਾਂ ਦੱਸ ਦਿੱਤੇ। ਉਹ ਇਸੇ ਲਈ ਕਹਿ ਕੇ ਗਏ, ਉਹ ਜੋ ਵੀ ਕਹਿ ਕੇ ਗਏ, ਇਹ ਮੈਂ ਕਿਤੇ ਸੁਣਿਆ। ਸੋ ਜ਼ਰਾ ਗੌਰ ਕਰਨਾ, ਕਿ ਅੱਜ ਜੋ ਗੱਲ ਕਰੇ, ਪਹਿਲਾ ਪਲ ਕਿਹੜਾ ਹੈ ਜਦੋਂ ਸਾਹ ਦਾ ਅੰਤ ਹੁੰਦਾ ਹੈ। ਇੱਕ ਦਿਨ ਇੱਕ ਪਲ ਸਰੀਰ ਆਪਣੀ ਆਖਰੀ ਸਾਹ ਲੈਂਦਾ ਹੈ ਬਾਬਾ ਜੀ। ਨਾ ਚਾਹੁੰਦੇ ਹੋਏ ਵੀ ਸਰੀਰ ਥੱਕ ਜਾਂਦਾ ਹੈ। ਚਾਹੁੰਦਾ ਨਹੀਂ ਹੈ ਇਨਸਾਨ, ਬੁੱਢਾ ਹੋ ਕੇ ਵੀ ਨਹੀਂ ਚਾਹੁੰਦਾ, ਕਿਉਂਕਿ ਲਾਲਚੀ ਇਨਸਾਨ ਕਦੇ ਵੀ ਜਿਹੜਾ ਹੈ ਉਹ ਚਾਹੁੰਦਾ ਹੀ ਨਹੀਂ ਕਿ ਮੈਂ ਲੇਟ ਜਾਵਾਂ ਜਾਂ ਮੇਰਾ ਅੰਤ ਹੋਵੇ। ਲਾਲਚੀ ਇਨਸਾਨ ਦੇ ਅੰਦਰ ਉਦੋਂ ਵੀ ਉਹੀ ਚੀਜ਼ਾਂ ਘੁੰਮਦੀਆਂ ਹੈ, ਪਰ ਉਹਦੇ ਸਾਹਮਣੇ ਜ਼ਰੂਰ ਉਹ ਚੀਜ਼ਾਂ ਆਉਂਦੀਆਂ ਹੈ ਜੋ ਉਹਨੇ ਆਪਣਾ ਨੁਕਸਾਨ ਜੋ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਲੋਕਾਂ ਦਾ ਕੀਤਾ ਹੁੰਦਾ ਨਾ, ਉਦੋਂ ਸਾਹਮਣੇ ਆਉਂਦਾ। ਆਪਣਿਆਂ ਦਾ ਕੀਤਾ ਹੁੰਦਾ, ਬੇਗਾਨਿਆਂ ਦਾ ਕੀਤਾ ਹੁੰਦਾ, ਕਿਉਂਕਿ ਲਾਲਚੀ ਇਨਸਾਨ ਕਿਸੇ ਨਾ ਕਿਸੇ ਹਿਸਾਬ ਨਾਲ ਕੁਛ ਨਾ ਕੁਛ ਤਾਂ ਕਰਦਾ ਹੀ ਹੈ ਬਾਬਾ ਜੀ, ਕਹਿੰਦੇ ਆ। ਸੋ ਸਰੀਰ ਜਿਹੜਾ ਹੈ ਥੱਕ ਜਾਂਦਾ ਹੈ। ਇੱਕ ਦਿਨ ਇੱਕ ਪਲ ਸਰੀਰ ਆਪਣਾ ਆਖਰੀ ਸਾਹ ਲੈਂਦਾ ਹੈ, ਨਾ ਚਾਹੁੰਦੇ ਹੋਏ ਵੀ ਸਰੀਰ ਥੱਕ ਜਾਂਦਾ ਬਾਬਾ ਜੀ। ਜੋ ਧੜਕਣ ਸਾਰੀ ਉਮਰ ਮੌਨ ਵਿੱਚ ਚੱਲਦੀ ਰਹੀ, ਕਿਉਂਕਿ ਕੋਈ ਉਹਨੂੰ ਸੁਣਦਾ ਨਹੀਂ ਹੈ। ਜ਼ਰਾ ਗੌਰ ਕਰਨਾ, ਧੜਕਣ ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਡਾਕਟਰ ਕੋਲ ਜਾਂਦੇ ਹੋ ਤੇ ਡਾਕਟਰ ਆਪਣੇ ਉਹ ਜਿਹੜੇ ਲਗਾਉਂਦੇ ਆ ਸਟੈਥੋਸਕੋਪ, ਤੇ ਜਦੋਂ ਉਹ ਦੇਖਦੇ ਫਿਰ ਉਹ ਧੜਕਣ ਹੀ ਸੁਣਦੇ ਆ। ਤੇ ਧੜਕਣ ਤਾਂ ਆਪਣੇ ਮੌਨ ਦੇ ਵਿੱਚ ਚੱਲੀ ਜਾ ਰਹੀ ਹੈ, ਇਨਸਾਨ ਕੋਈ ਨਹੀਂ ਸੁਣਦਾ ਉਹਨੂੰ। ਜ਼ਰਾ ਗੌਰ ਕਰਨਾ, ਕੋਈ ਵਿਰਲਾ ਹੀ ਹੁੰਦਾ, ਕੋਈ ਰੱਬ ਲੋਕ ਜਿਹੜਾ ਬੰਦਗੀ ਕਰਦਾ, ਇਬਾਦਤ ਕਰਦਾ, ਉਹ ਸਹੀ ਨਹੀਂ, ਉਹ ਉੱਥੇ ਤੱਕ ਜਾਣ ਦੀ ਕੋਸ਼ਿਸ਼ ਕਰਦਾ, ਜਾਂ ਫਿਰ ਕਿਤੇ ਆਰਾਮ ਨਾਲ ਦੌੜ ਕੇ ਤੁਸੀਂ ਆਓ ਤਾਂ ਦੇਖਣਾ ਧੜਕਣ। ਸੋ ਧੜਕਣ ਸਾਰੀ ਉਮਰ ਮੌਨ ਵਿੱਚ ਚੱਲਦੀ ਰਹੀ, ਉਹ ਫਿਰ ਹੌਲੀ ਹੋ ਜਾਂਦੀ ਹੈ ਬਾਬਾ ਜੀ। ਜੋ ਅੱਖਾਂ ਦੁਨੀਆ ਦੇ ਰੰਗ ਵੇਖਦੀਆਂ ਸਨ, ਉਹ ਧੁੰਦਲੀਆਂ ਹੋ ਜਾਂਦੀਆਂ। ਜ਼ਰਾ ਗੌਰ ਕਰਨਾ। ਹੁਣ ਜਦੋਂ ਸਾਹ ਰੁਕਦਾ ਹੈ ਨਾ, ਸਾਹ ਤਾਂ ਰੁਕ ਜਾਂਦਾ, ਪਰ ਆਤਮਾ, ਰੂਹ ਕਦੇ ਨਹੀਂ ਰੁਕਦੀ, ਇਹ ਗੱਲ ਯਾਦ ਰੱਖ। ਕਈ ਲੋਕ ਉਸ ਪਲ ਨੂੰ ਕਾਲਾ ਹਨੇਰਾ ਸਮਝਦੇ ਨੇ ਕਿ ਹਨੇਰਾ, ਪਰ ਦਰਅਸਲ ਉਹ ਪਲ ਬਹੁਤ ਹੌਲਾ, ਨਰਮ ਤੇ ਸ਼ਾਂਤ ਹੁੰਦਾ ਹੈ। ਔਰ ਇਹ ਦੁਨੀਆ ਨੇ ਉਹ ਸ਼ਾਂਤੀ ਬਾਬਾ ਜੀ ਦੇਖੀ ਨਹੀਂ ਹੁੰਦੀ ਸਾਰੀ ਜ਼ਿੰਦਗੀ। ਫਕੀਰ ਲੋਕ ਫਰਮਾਉਂਦੇ ਆ, ਜ਼ਰਾ ਗੌਰ ਕਰਨਾ, ਉਹ ਹੁੰਦਾ ਸਭ ਤੋਂ ਹੌਲਾ, ਨਰਮ ਤੇ ਸ਼ਾਂਤ ਵਕਤ, ਪਰ ਇੰਨੀ ਸ਼ਾਂਤੀ ਕਦੇ ਦੁਨੀਆ ਨੇ ਮਹਿਸੂਸ ਹੀ ਨਹੀਂ ਕੀਤੀ ਹੁੰਦੀ। ਉਸ ਵਕਤ ਉਹਨਾਂ ਨੂੰ ਉਹ ਹਨੇਰਾ ਲੱਗਦਾ ਕਿ ਹਾਏ ਮੈਂ ਗਿਆ, ਜਿਵੇਂ ਕੋਈ ਬਾਦਲ ਜਿਹੜਾ ਹੈ ਨਾ ਹੌਲੀ ਰੋਸ਼ਨੀ ਵਿੱਚ ਨਹੀਂ ਤੈਰ ਰਿਹਾ ਹੋਵੇ। ਇਹ ਫਕੀਰ ਲੋਕ, ਉਹ ਸਮਾਂ ਹੈ। ਪਰ ਲੋਕਾਂ ਨੂੰ ਤਾਂ ਡਰ ਲੱਗਦਾ ਹੈ। ਆਤਮਾ ਆਪਣੇ ਸਰੀਰ ਨੂੰ ਦੇਖਦੀ ਹੈ। ਹਾਂ, ਉਹ ਤੁਹਾਡੇ ਸਰੀਰ ਨੂੰ, ਤੁਹਾਡੇ ਚਿਹਰੇ ਨੂੰ, ਤੁਹਾਡੇ ਹੱਥਾਂ ਨੂੰ ਵੇਖਦੀ ਹੈ ਬਾਬਾ ਜੀ। ਜਿਨ੍ਹਾਂ ਨੂੰ ਤੁਸੀਂ ਮੈਂ ਸਮਝਦੇ ਸੀ, ਉਹ ਹੁਣ ਇੱਕ ਕੱਪੜੇ ਵਾਂਗ ਲੱਗਦੇ ਨੇ ਜੋ ਤੁਸੀਂ ਉਤਾਰ ਦਿੱਤੇ, ਇੱਕ ਪਾਸੇ ਸਰੀਰ ਪਿਆ ਹੁੰਦਾ। ਔਰ ਜਿਹਨੂੰ ਐਨਲਾਈਟਮੈਂਟ ਹੁੰਦੀ ਹੈ, ਬਹੁਤ ਸਾਰੇ ਲੋਕ ਹੈ, ਜੇ ਤੁਸੀਂ ਯੋਗੀ ਸ਼ੈਲੇਂਦਰ ਸ਼ਰਮਾ ਜੀ ਹੈ, ਉਹਨਾਂ ਦਾ ਤਾਂ ਆਪਣਾ ਬਿਆਨ ਵੀ ਹੈ ਕਿ ਜਦੋਂ ਮੈਂ ਆਪਣੇ ਸਰੀਰ ਦੇ ਵਿੱਚੋਂ ਬਾਹਰ ਨਿਕਲਿਆ, ਜਦੋਂ ਮੈਂ ਜਿਹੜਾ ਹੈ ਯੋਗ ਕਰਦਾ ਸੀਗਾ। ਔਰ ਇਹ ਤਾਂ ਬਿਆਨ ਹੋਰ ਵੀ ਬੜੇ ਸਾਰੇ ਦਾਰਸ਼ਨਿਕਾਂ ਦੇ ਹੈ, ਓਸ਼ੋ ਦਾ ਵੀ ਹੈ, ਔਰ ਬਹੁਤ ਸਾਰੇ ਸੰਤ ਫਕੀਰ ਲੋਕ ਜਿਹੜੇ ਹੈ, ਤੁਸੀਂ ਉਹਨਾਂ ਬਾਰੇ ਸੁਣਿਆ ਹੋਏਗਾ, ਸਾਈਂ ਲੋਕਾਂ ਬਾਰੇ, ਕਿ ਉਹ ਆਪਣੇ ਸਰੀਰ ਤੋਂ ਜਿੱਦਾਂ ਬਾਹਰ ਨਿਕਲੀ ਉਹਨਾਂ ਦੀ ਆਤਮਾ।
ਇਹ ਜਿਹੜੇ ਹੁੰਦੇ ਹੈ, ਇਹ ਐਕਸਪੀਰੀਅੰਸ ਹੁੰਦੇ ਜ਼ਰੂਰ ਹੈ ਮੈਡੀਟੇਸ਼ਨ ਦੇ ਨਾਲ, ਧਿਆਨ ਦੇ ਨਾਲ, ਕ੍ਰਿਆ ਯੋਗ ਦੇ ਨਾਲ ਜਾਂ ਯੋਗਾ ਦੇ ਨਾਲ। ਇਹ ਜਿਹੜੇ ਹੁੰਦੇ ਹੈ, ਇਹ ਹੁੰਦੇ ਜ਼ਰੂਰ ਹੈ ਐਕਸਪੀਰੀਅੰਸ, ਪਰ ਇਹਦੇ ਗੁਰੂ ਵਾਸਤੇ, ਗੁਰੂ ਨਾਲ ਮੁਰਸ਼ਿਦ ਜਿਹੜੇ ਆ ਉਹਨਾਂ ਦੀ ਰਜ਼ਾ ਨਾਲ ਹੀ, ਉਹਨਾਂ ਦੇ ਦੱਸੇ ਹੋਏ ਰਾਹਾਂ ਦੇ ਨਾਲ। ਪਰ ਜਦੋਂ ਬਹੁਤ ਗਹਿਰਾ ਹੋ ਜਾਵੇ ਉਹ ਧਿਆਨ ਬੰਦਗੀ ਵਾਲਾ, ਜ਼ਰਾ ਗੌਰ ਕਰਨਾ, ਤਾਂ ਇਹ ਉਹ ਪਹਿਲਾਂ ਹੀ ਦੇਖ ਲੈਂਦੇ ਆ ਫਕੀਰ ਲੋਕ ਜਿਹੜੇ ਹੁੰਦੇ ਆ। ਪਰ ਇਨਸਾਨ ਜਿਹੜਾ ਹੈ ਜਦੋਂ ਮਰਦਾ ਉਦੋਂ ਦੇਖਦਾ ਹੈ। ਉਹ ਹੁਣ ਇੱਕ ਕੱਪੜੇ ਵਾਂਗ ਲੱਗਦਾ ਉਹ ਸਰੀਰ, ਉੱਥੇ ਕੋਈ ਦਰਦ ਨਹੀਂ, ਆਤਮਾ ਨੂੰ ਕੋਈ ਦਰਦ ਥੋੜ੍ਹੀ ਹੁੰਦਾ, ਕੋਈ ਡਰ ਨਹੀਂ, ਸਿਰਫ ਹੈਰਾਨੀ ਹੁੰਦੀ ਹੈ ਕਿ ਇਹ ਮੈਂ ਨਹੀਂ ਹਾਂ, ਕਿ ਇਹ ਮੈਂ ਹੀ ਹਾਂ, ਕਿ ਇਹ ਮੈਂ ਨਹੀਂ ਹਾਂ, ਕਿਉਂਕਿ ਆਤਮਾ ਕਹਿੰਦੀ ਮੈਂ ਨਹੀਂ ਹਾਂ ਇਹ। ਜ਼ਰਾ ਗੌਰ ਕਰਨਾ। ਦੂਸਰਾ ਪੜਾਅ ਆਉਂਦਾ ਜਦੋਂ ਅੰਤਿਮ ਸਮਝ ਆਉਂਦੀ ਹੈ ਕਿ ਇੱਥੇ ਆਤਮਾ ਨੂੰ ਇੱਕ ਸੱਚ ਦਾ ਅਹਿਸਾਸ ਹੁੰਦਾ ਕਿ ਸਰੀਰ ਤਾਂ ਇੱਕ ਸਮੇਂ ਲਈ ਸੀ ਭਾਈ, ਮੈਂ ਇਸ ਸਰੀਰ ਤੋਂ ਬਹੁਤ ਵੱਡਾ ਹਾਂ, ਮੈਂ ਇਹਨਾਂ ਸਾਹਾਂ ਤੋਂ ਬਹੁਤ ਵੱਡਾ, ਮੈਂ ਵਿਚਾਰਾਂ ਤੋਂ ਵੀ ਵੱਡਾ ਹਾਂ, ਪਰ ਇੱਥੇ ਇੱਕ ਖੇਡ ਹੈ। ਜ਼ਰਾ ਗੌਰ ਕਰਨਾ, ਫਕੀਰ ਲੋਕ ਫਰਮਾਉਂਦੇ ਆ, ਤਿੱਬਤੀ ਜਿਹੜੇ ਨੇ ਸੰਤ ਮਹਾਤਮਾ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਬਾਰਡ ਆਖਿਆ, ਉਹ ਫਰਮਾਉਂਦੇ ਆ ਕਿ ਜੀਵਨ ਭਰ ਮਨ ਜਿਹੜਾ ਹੈ ਉਹ ਬੰਨਿਆ ਸੀ, ਬੰਨਿਆ ਹੋਇਆ ਸੀ, ਤਾਂ ਆਤਮਾ ਕਮਲਾਂ ਵਾਂਗ ਹੌਲੀ ਹੌਲੀ ਸਮਝਦੀ ਹੈ ਇਹ ਗੱਲ। ਪਰ ਜੇ ਜੀਵਨ ਅੰਦਰ ਸੱਚਾਈ ਹੈ, ਜ਼ਰਾ ਗੌਰ ਕਰਨਾ, ਜਿਹੜਾ ਤਾਂ ਇਨਸਾਨ ਦਾ ਜਿਹੜਾ ਜ਼ਿੰਦਗੀ ਹੈ ਉਹ ਬੰਨੀ ਹੋਈ ਹੈ, ਭਾਰੇ ਹੋਏ ਹੈ ਮਨ, ਤਾਂ ਆਤਮਾ ਨੂੰ ਇਹ ਜੋ ਚੀਜ਼ ਹੈ ਬਾਬਾ ਜੀ ਉਹ ਹੌਲੀ ਹੌਲੀ ਸਮਝ ਆਉਂਦੀ ਹੈ ਕਿ ਅੱਛਾ ਇਹ ਹੈ। ਪਰ ਜੇ ਜ਼ਿੰਦਗੀ ਵਿੱਚ ਅੰਦਰ ਸੱਚਾਈ ਹੈ, ਅੰਦਰ ਧਿਆਨ ਹੈ, ਬੰਦਗੀ ਹੈ, ਸਿਮਰਨ ਹੈ, ਸਿਮਰਨ ਸੀ, ਯਾਨੀ ਕਿ ਕਿਉਂਕਿ ਆਤਮਾ ਤਾਂ ਨਿਕਲ ਗਈ, ਪਰ ਕਹਿੰਦੇ ਕਿ ਮਨ ਸਿਮਰਨ ਵਾਲਾ ਜਿਹੜਾ ਰੰਗ ਹੈ ਉਹ ਵੀ ਨਾਲ ਜਾਂਦਾ। ਸਿਮਰਨ ਸੀ, ਧਿਆਨ ਸੀ, ਬੰਦਗੀ ਸੀ, ਅੰਦਰ ਸੱਚਾਈ ਸੀ, ਤਾਂ ਆਤਮਾ ਉਸੇ ਵੇਲੇ ਇਹ ਸਭ ਪਹਿਚਾਨ ਲੈਂਦੀ ਹੈ। ਔਰ ਕਈਆਂ ਨੇ ਤਾਂ ਇਹ ਰੰਗ ਨਜ਼ਾਰਾ ਪਹਿਲਾਂ ਹੀ ਦੇਖਿਆ ਹੁੰਦਾ, ਜ਼ਰਾ ਗੌਰ ਕਰਨਾ। ਇਸ ਲਈ ਕਿਹਾ ਗਿਆ ਹੈ ਜੋ ਮਰਨੋਂ ਪਹਿਲਾਂ ਮਰਦਾ ਹੈ, ਸਮਝਣਾ ਜ਼ਰਾ, ਕਹਿੰਦੇ ਜੋ ਮਰਨੋਂ ਪਹਿਲਾਂ ਮਰਦਾ ਹੈ ਉਹ ਅਸਲੀ ਜ਼ਿੰਦਗੀ ਜਿਉਂਦਾ ਹੈ ਬਾਬਾ ਜੀ। ਫਿਰ ਆਂਦਾ ਇਸ ਦਾ ਤੀਜਾ ਪੜਾਅ, ਰੱਖਿਆਕਾਰ ਦੀ ਬੁਲਾਹਟ। ਤਿੱਬਤੀ ਸੰਤ ਲੋਕਾਂ, ਫਕੀਰ ਲੋਕਾਂ ਫਰਮਾਇਆ ਇਸ ਸਮੇਂ ਆਤਮਾ ਨੂੰ ਇੱਕ ਮਾਰਗਦਰਸ਼ਕ ਮਿਲਦਾ ਹੈ। ਕਈਆਂ ਲਈ ਉਹ ਇੱਕ ਸ਼ਾਂਤ ਚਾਨਣ ਦੇ ਰੂਪ ਵਿੱਚ ਹੁੰਦਾ ਹੈ, ਕਈਆਂ ਲਈ ਉਹ ਉਸਦੇ ਪਿਛਲੇ ਜਨਮ ਦਾ ਗੁਰੂ ਹੁੰਦਾ ਹੈ, ਮੁਰਸ਼ਿਦ ਹੁੰਦਾ ਹੈ, ਜਾਂ ਕੋਈ ਦੇਵਤਾ ਉਹਨਾਂ ਨੇ ਰੂਪ ਧਾਰ ਲੈਂਦਾ ਹੈ। ਪਰ ਉਹ ਰੂਪ ਆਤਮਾ ਦੀ ਅੰਦਰੂਨੀ ਸੱਚਾਈ ਦੇ ਅਨੁਸਾਰ ਹੀ ਹੁੰਦਾ ਹੈ। ਜੇ ਆਤਮਾ ਦੇ ਅੰਦਰ ਜੇ ਸੱਚਾਈ ਨਹੀਂ ਸੀ, ਜੇ ਮੰਨ ਲਓ ਉਸ ਸਰੀਰ ਦੇ ਅੰਦਰ ਜਿਹੜਾ ਮਨ ਸੀ ਉਹਦੇ 'ਚ ਸੱਚਾਈ ਨਹੀਂ, ਉਹਦੇ 'ਚ ਝੂਠ ਸੀ, ਫਰੇਬ ਸੀ, ਲਾਲਚ ਸੀ, ਧੋਖਾ ਸੀ, ਮੋਹ ਸੀ, ਤਾਂ ਉਸ ਨੂੰ ਬਹੁਤ ਜਿਹੜਾ ਹੈ ਹੋਰ ਰੂਪ ਦੇ ਵਿੱਚ ਮਿਲਦਾ ਫਿਰ ਉਹ। ਜ਼ਰਾ ਗੌਰ ਕਰਨਾ, ਜੇ ਮਨ ਸ਼ਾਂਤ ਸੀ ਤਾਂ ਰੱਖਿਆਕਾਰ ਵੀ ਸ਼ਾਂਤ ਮਿਲਣਗੇ, ਜੇ ਮਨ ਡਰ ਵਿੱਚ ਸੀ ਤਾਂ ਫਿਰ ਜਿਹੜਾ ਦ੍ਰਿਸ਼ ਹੈ ਉਹ ਬਹੁਤ ਭਿਆਨਕ ਦਿਸਦਾ ਬਾਬਾ ਜੀ। ਜ਼ਰਾ ਗੌਰ ਕਰਨਾ, ਸਮਝ ਲੈਣਾ ਇਸ।
ਇਸ ਲਈ ਇਹ ਯਾਤਰਾ ਕੋਈ ਬਾਹਰ ਦੀ ਨਹੀਂ ਹੈ, ਇਹ ਯਾਤਰਾ ਤੁਹਾਡੇ ਅੰਦਰ ਦੀ ਹੈ ਬਾਬਾ ਜੀ। ਔਰ ਫਕੀਰ ਲੋਕਾਂ ਇਹੀ ਫਰਮਾਇਆ ਕਿ ਆਪਣੇ ਅੰਦਰ ਝਾਤੀ ਮਾਰ ਸੱਜਣ। ਚੌਥਾ ਪੜਾਅ ਆਉਂਦਾ ਹੈ ਕਰਮ ਦੀ ਤਾਕਤ। ਹੁਣ ਸ਼ੁਰੂ ਹੁੰਦੀ ਹੈ ਕਰਮ ਲੇਖੇ ਦੀ ਸੱਚਾਈ। ਜੋ ਕੁਝ ਅਸੀਂ ਸਾਰੀ ਜ਼ਿੰਦਗੀ ਕੀਤਾ ਸੀ, ਜੋ ਬੋਲ ਬੋਲੇ, ਜੋ ਸੋਚਿਆ ਹੈ, ਜੋ ਕਰਮ ਕੀਤੇ, ਉਹਨਾਂ ਦੀਆਂ ਛਾਪਾਂ ਆਤਮਾ ਨਾਲ ਯਾਤਰਾ ਕਰਦੀਆਂ ਰਹਿੰਦੀਆਂ ਬਾਬਾ ਜੀ। ਕੋਈ ਪਰਮਾਤਮਾ ਬੈਠਾ ਲੇਖਾ ਨਹੀਂ ਕਰ ਰਿਹਾ। ਮੇਰਾ, ਤੇਰਾ, ਪਾਪ, ਪੁੰਨ, ਇਹ ਸਭ ਅੰਦਰ ਹੀ ਦਰਜ ਹੁੰਦਾ ਹੈ। ਇਨਸਾਨ ਦੇ ਅੰਦਰ ਹੀ ਇਹ ਸਭ ਕੁਝ ਦਰਜ ਹੁੰਦਾ। ਜ਼ਰਾ ਗੌਰ ਕਰਨਾ, ਜੋ ਚੰਗਾ ਕੀਤਾ ਉਹ ਚਾਨਣ ਬਣਦਾ ਹੈ, ਜੋ ਮਾੜਾ ਕੀਤਾ ਉਹ ਬੁਰਾ ਬਣਦਾ ਹੈ, ਉਹ ਹਨੇਰਾ ਬਣਦਾ ਹੈ। ਜ਼ਰਾ ਗੌਰ ਕਰਨਾ, ਜੇ ਕਿਸੇ ਨੂੰ ਪ੍ਰੇਮ ਕੀਤਾ ਤਾਂ ਉਹ ਚਾਨਣ ਬਣ ਜਾਏਗਾ, ਜੇ ਕਿਸੇ ਨੂੰ ਮੋਹ ਕੀਤਾ ਤੇ ਅੰਦਰ ਹਨੇਰਾ ਪੈ ਜਾਏਗਾ। ਇਹ ਗੱਲ ਸਮਝ ਲੈਣਾ, ਯਾਦ ਰੱਖਣਾ ਇਸ ਗੱਲ ਨੂੰ। ਜੇ ਕਿਸੇ ਨਾਲ ਨੇਕੀ ਕੀਤੀ ਤਾਂ ਉਹ ਚਾਨਣ ਬਣ ਜਾਏਗਾ, ਕਿਸੇ ਨਾਲ ਮਾੜਾ ਕੀਤਾ ਉਹ ਹਨੇਰਾ ਬਣ ਜਾਏਗਾ। ਤੇਰੇ ਅੰਦਰ ਹੀ ਬਣੇਗਾ, ਉਹ ਕਿਤੇ ਬਾਹਰ ਨਹੀਂ ਬਣੇਗਾ। ਅਤੇ ਆਤਮਾ ਫਿਰ ਚਾਨਣ ਵੱਲ ਜਾ ਸਕਦੀ ਹੈ ਜਾਂ ਉਹਨੇ ਚਾਂਦਰ, ਆਪੇ ਸੋਚੋ, ਜੇ ਉਸਨੇ ਚਾਨਣ ਅੰਦਰ ਬਣਾਇਆ ਹੈ ਉਸ ਰੂਹ ਨੇ, ਤਾਂ ਰੂਹ ਚਾਨਣ ਵੱਲ ਜਾਏਗੀ, ਪ੍ਰਕਾਸ਼ ਵੱਲ ਜਾਏਗੀ। ਜੇ ਅੰਦਰ ਹਨੇਰਾ ਹੈ ਤਾਂ ਬਾਬਾ ਜੀ ਹਨੇਰਿਆਂ ਵੱਲ ਤੁਰ ਪਏਗੀ। ਪੰਜਵੇਂ ਪੜਾਅ ਬਾਰੇ ਜੋ ਤਿੱਬਤੀ ਸੰਤ ਲੋਕ, ਫਕੀਰ ਲੋਕ, ਸਾਈਂ ਲੋਕ ਫਰਮਾਉਂਦੇ ਆ, ਨਵੇਂ ਜਨਮ ਦੀ ਖਿੱਚ ਪੈਂਦੀ ਹੈ। ਇਸ ਅਵਸਥਾ ਵਿੱਚ ਆਤਮਾ ਨੂੰ ਦੋ ਦਰਵਾਜ਼ੇ ਦਿਖਾਈ ਦਿੰਦੇ ਆ। ਕਿਹੜਾ ਦਰਵਾਜ਼ਾ? ਇੱਕ ਹੈ ਮੁਕਤੀ ਦਾ ਦਰਵਾਜ਼ਾ, ਇੱਕ ਹੈ ਜਨਮ ਦੇ ਚੱਕਰਾਂ ਦਾ ਦਰਵਾਜ਼ਾ। ਜਿਹੜਾ ਮਨ ਅਟਕਣਾ ਹੁੰਦਾ ਹੈ, ਮੋਹ ਵਿੱਚ ਹੁੰਦਾ ਹੈ, ਜ਼ਰਾ ਗੌਰ ਕਰਨਾ, ਇੱਥੇ ਬਾਰ-ਬਾਰ ਮੋਹ ਦੀ ਗੱਲ ਆ ਰਹੀ ਹੈ। ਉਹ ਦੁਨੀਆ ਕਹਿੰਦੀ ਅਸੀਂ ਤਾਂ ਜੀ ਕੁਝ ਕੀਤਾ ਨਹੀਂ ਤੇ ਘਰ ਬਰਬਾਦ ਕਿੱਦਾਂ ਹੋ ਰਿਹਾ ਹੈ, ਘਰ 'ਚ ਤਬਾਹੀ ਕਿਉਂ ਆ ਰਹੀ? ਕਿਉਂਕਿ ਤੂੰ ਮੋਹ ਕਰ ਰਿਹਾ ਹੈ, ਤੂੰ ਆਪਣਿਆਂ ਦਾ ਹੀ ਤੂੰ ਜਿਹੜਾ ਹੈ ਆਪਣੇ ਹੱਥੀਂ ਉਹਨਾਂ ਨੂੰ ਮਾਰ ਰਿਹਾ ਭਾਈ। ਇਸ ਕਰਕੇ ਪ੍ਰੇਮ ਕਰ, ਉਹਨੂੰ ਮੋਹ ਨਾ ਕਰ। ਜ਼ਰਾ ਗੌਰ ਕਰ, ਇਸ਼ਕ ਤੁਹਾਨੂੰ ਆਜ਼ਾਦੀਆਂ ਬਖਸ਼ਦਾ ਹੈ, ਪਰ ਮੋਹ ਤੁਹਾਨੂੰ ਬੰਨ੍ਹਦਾ ਹੈ। ਉਹ ਜਿੱਥੇ ਬੰਦਸ਼ ਆ ਜਾਏਗੀ, ਉੱਥੇ ਨੁਕਸਾਨ ਆ ਜਾਂਦਾ ਬਾਬਾ ਜੀ। ਇਸ ਦੁਨੀਆ 'ਚ ਵੀ, ਉਸ ਜਹਾਨ ਵੀ ਨੁਕਸਾਨ ਹੀ ਨੁਕਸਾਨ, ਕਿਉਂਕਿ ਇੱਥੇ ਲਿਖਿਆ ਗਿਆ ਕਿ ਜਿਹੜਾ ਮਨ ਮੋਹ ਕਰਦਾ ਹੈ, ਅਟਕਣਾ ਕਰਦਾ ਹੈ, ਹੰਕਾਰ ਕਰਦਾ ਹੈ, ਤ੍ਰਿਸ਼ਨਾ ਨਾਲ ਭਰਿਆ ਹੁੰਦਾ ਹੈ, ਉਹ ਆਪਣੇ ਆਪ ਦੂਜੇ ਦਰਵਾਜ਼ੇ ਵੱਲ ਖਿੱਚਿਆ ਜਾਂਦਾ। ਕਿਹੜਾ? ਜਨਮਾਂ ਦੇ ਚੱਕਰਾਂ ਦੇ ਦਰਵਾਜ਼ੇ ਵੱਲ। ਜ਼ਰਾ ਗੌਰ ਕਰਨਾ, ਇਹ ਖਿੱਚ ਬਹੁਤ ਮਜ਼ਬੂਤ ਹੁੰਦੀ ਹੈ, ਬੰਦਾ ਖਿੱਚਦੇ ਆ ਉਹ। ਬਿਲਕੁਲ ਉਸੇ ਤਰ੍ਹਾਂ ਜਿਵੇਂ ਪਾਣੀ ਹਮੇਸ਼ਾ ਥੱਲੇ ਵਗਦਾ ਹੈ। ਪਰ ਜਿਸ ਮਨ ਨੇ ਆਪਣੇ ਆਪ ਨੂੰ ਸਮਝ ਲਿਆ ਬਾਬਾ ਜੀ, ਜਿਸ ਨੇ ਮੋਹ ਨਹੀਂ ਰੱਖਿਆ, ਪ੍ਰੇਮ ਰੱਖਿਆ, ਜਿਸ ਨੇ ਹੰਕਾਰ ਨਹੀਂ ਰੱਖਿਆ, ਨਿਮਰਤਾ ਰੱਖੀ, ਜਿਸ ਨੇ ਤ੍ਰਿਸ਼ਨਾ, ਲਾਲਚ, ਲੋਭ ਨਹੀਂ ਰੱਖਿਆ, ਜਿਸ ਨੇ ਆਪਣੇ ਅੰਦਰ ਪ੍ਰੇਮ ਰੱਖਿਆ, ਜਿਸ ਮਨ ਨੇ ਆਪਣੇ ਆਪ ਨੂੰ ਸਮਝ ਲਿਆ, ਜਿਸ ਨੇ ਸਿਮਰਨ ਨਾਲ ਮਨ ਨੂੰ ਸ਼ਾਂਤ ਕੀਤਾ, ਰੱਬ ਦਾ ਨਾਮ ਲਿਆ, ਖੁਦਾ ਦਾ ਨਾਮ ਲਿਆ, ਆਪਣੇ ਗੁਰੂ ਮੁਰਸ਼ਿਦ ਨੂੰ ਯਾਦ ਕੀਤਾ, ਉਹ ਪਹਿਲਾ ਦਰਵਾਜ਼ਾ ਦੇਖ ਲੈਂਦਾ ਹੈ। ਕਿਹੜਾ? ਮੁਕਤੀ ਦਾ ਦਰਵਾਜ਼ਾ ਬਾਬਾ ਜੀ। ਮੁਕਤੀ, ਆਜ਼ਾਦੀ, ਜਨਮ ਮਰਨ ਦੇ ਚੱਕਰ ਤੋਂ ਪਰੇ, ਬੇਅੰਤ ਪ੍ਰਕਾਸ਼ ਹੁੰਦਾ ਉੱਥੇ। ਇਹ ਤਿੱਬਤੀ ਸੰਤਾਂ ਨੇ ਫਰਮਾਇਆ ਹੈ।
ਆਖਰੀ ਸੱਚ ਕੀ ਹੈ ਕਿ ਮੌਤ ਵਿੱਚ ਕੁਝ ਵੀ ਡਰਾਉਣਾ ਨਹੀਂ ਹੈ। ਇਹ ਗੱਲ ਯਾਦ ਰੱਖਣਾ, ਕੁਝ ਵੀ ਡਰਾਉਣਾ ਨਹੀਂ, ਕੁਝ ਵੀ ਡਰਾਉਣਾ ਹੈ ਹੀ ਨਹੀਂ। ਜ਼ਿੰਦਗੀ ਜ਼ਿਆਦਾ ਕਹਿੰਦੇ ਡਰਾਉਣੀ ਹੈ ਮੌਤ ਨਾਲੋਂ, ਜੇ ਤੁਸੀਂ ਸਹੀ ਰਸਤੇ ਤੇ ਨਹੀਂ ਚੱਲ ਰਹੇ। ਮੈਂ ਜਿੱਦਾਂ ਆਖਿਆ, ਜਿੱਦਾਂ ਕਹਿੰਦੇ ਹੰਕਾਰ ਕੀਤਾ, ਮੋਹ ਕੀਤਾ। ਹੁਣ ਹੰਕਾਰ ਦੀ ਵਿਨਮਰਤਾ ਲਿਖਿਆ, ਮੋਹ ਦੀ ਜਗ੍ਹਾ ਪ੍ਰੇਮ ਲਿਖਿਆ। ਜ਼ਰਾ ਗੌਰ ਕਰਨਾ, ਜੇ ਇਹਨਾਂ ਦੀ ਉਸ ਤਾਂ ਹੀ ਗੁਰੂਆਂ, ਰਹਿਬਰਾਂ, ਸੰਤਾਂ, ਫਕੀਰਾਂ ਨੇ ਸਾਰੇ ਇਨਸਾਨ ਨੂੰ ਪ੍ਰੇਮ ਦੀ ਗੱਲ ਕਹੀ ਹੈ, ਮੋਹ ਦੀ ਗੱਲ ਤਾਂ ਕਹੀ ਨਹੀਂ, ਨਿਮਰਤਾ ਦੀ ਗੱਲ ਕਹੀ, ਹੰਕਾਰ ਦੀ ਗੱਲ ਨਹੀਂ ਕਹੀ, ਸਮਾਨਤਾ ਦੀ ਗੱਲ ਕਹੀ ਹੈ, ਜਾਤ ਪਾਤਾਂ ਦੀ ਗੱਲ ਤਾਂ ਕਹੀ ਨਹੀਂ, ਉੱਚ ਨੀਚ ਦੀ ਗੱਲ ਕਹੀ ਨਹੀਂ। ਕਿਉਂ? ਉਹਨਾਂ ਨੂੰ ਪਤਾ ਸੀ ਕਿ ਭਾਈ ਇਹ ਆਪਣੇ ਅੰਤਿਮ ਸਫ਼ਰ ਨੂੰ ਡਰਾਉਣਾ ਬਣਾ ਰਹੇ ਹੈ। ਜ਼ਿੰਦਗੀ ਤਾਂ ਡਰਾਉਣੀ ਹੈ ਹੀ ਇਹਨਾਂ ਦੀ, ਇਹ ਅੰਤਿਮ ਸਫ਼ਰ ਵੀ ਡਰਾਉਣਾ ਬਣਾ ਰਹੇ ਹੈ। ਜ਼ਰਾ ਗੌਰ ਕਰਨਾ। ਸੋ ਡਰ ਤਾਂ ਸਿਰਫ ਉਸ ਮਨ ਨੂੰ ਲੱਗਦਾ ਜੋ ਆਪਣੇ ਆਪ ਤੋਂ ਅਣਜਾਣ ਹੈ ਬਾਬਾ ਜੀ। ਸੋ ਇਸ ਗੱਲ ਨੂੰ ਸਮਝਣਾ, ਮੌਤ ਇੱਕ ਵਾਪਸੀ ਹੈ ਉਸ ਘਰ ਵੱਲ ਜਿੱਥੋਂ ਅਸੀਂ ਆਏ ਸੀ। ਤੇ ਕਿਹਾ ਗਿਆ ਤਾਈਓ, ਨਾਮ ਨੂੰ ਲੁਹਾਜਣ ਚੱਲੀਆਂ ਇਹ ਰੂਹਾਂ ਪਰਦੇਸ ਦੀਆਂ। ਵਾਪਸ ਜਾਣਾ ਹੈ, ਵਾਪਸ ਜਾਣਾ। ਇਹ ਜਲ ਮੇਰੇ ਮੁਰਸ਼ਦ ਵਾਲਾ ਸਾਰੇ ਜੱਗ ਤੋਂ ਮਹਿੰਗਾ, ਸਾਰੇ ਤੀਰਥਾਂ ਤੋਂ ਮਹਿੰਗਾ। ਭਾਈ ਜੇ ਡਿੱਗ ਗਿਆ, ਪੱਲੇ ਨਹੀਂ ਰਹਿਣਾ ਕੁਛ ਵੀ। ਸੋ ਜ਼ਰਾ ਗੌਰ ਕਰਨਾ, ਇਹ ਨਾਮ ਵਾਲਾ ਜੱਗ ਜਿਹੜਾ ਹੈ ਜਲ ਹੈ, ਇਹ ਬੰਦਗੀ ਵਾਲਾ, ਇਬਾਦਤ ਵਾਲਾ, ਨੇਕੀਆਂ ਵਾਲਾ, ਪਿਆਰ ਵਾਲਾ, ਪ੍ਰੇਮ ਵਾਲਾ, ਮੋਹ ਵਾਲਾ ਨਹੀਂ, ਨਿਮਰਤਾ ਵਾਲਾ, ਹੰਕਾਰ ਵਾਲਾ ਨਹੀਂ। ਜ਼ਰਾ ਗੌਰ ਕਰਨਾ, ਮੌਤ ਇੱਕ ਵਾਪਸੀ ਹੈ ਉਸ ਸੋਹਣੇ ਘਰ ਵੱਲ ਜਿੱਥੋਂ ਅਸੀਂ ਆਏ ਸੀ। ਸਰੀਰ ਮਿੱਟੀ ਵਿੱਚ ਮਿਲ ਜਾਂਦਾ ਹੈ, ਪਰ ਆਤਮਾ, ਪਰ ਰੂਹ ਚਾਨਣ ਦੀ ਹੈ, ਉਹ ਪ੍ਰਕਾਸ਼ ਹੈ ਬਾਬਾ ਜੀ, ਅਤੇ ਪ੍ਰਕਾਸ਼ ਵੱਲ ਹੀ ਜਾਂਦੀ ਹੈ ਜੇ ਤੁਸੀਂ ਮੋਹ ਵਿੱਚ ਨਹੀਂ, ਪ੍ਰੇਮ ਵਿੱਚ ਹੋ। ਜ਼ਰਾ ਗੌਰ ਕਰਨਾ। ਪਰ ਇਹ ਯਾਤਰਾ ਤਿਆਰੀ ਮੰਗਦੀ ਹੈ ਬਾਬਾ ਜੀ। ਤੇ ਤਿਆਰੀ ਕਦੋਂ ਹੁੰਦੀ ਹੈ? ਤਿਆਰੀ ਜਿਉਂਦਿਆਂ ਹੁੰਦੀ ਹੈ, ਜੀਂਦੇ ਜੀ। ਇਸ ਪਲ, ਹੁਣੇ ਇਸ ਪਲ ਵਿੱਚ ਸਾਹ ਅੰਦਰ ਆਇਆ, ਸਾਹ ਬਾਹਰ ਗਿਆ, ਇਹ ਹੈ ਜੀਵਨ। ਇਸ ਸਾਹ ਵਿੱਚ ਜਿਹੜਾ ਹੈ, ਇਸ ਵਿੱਚ ਹੀ ਪਰਮ ਸੱਚ ਲੁਕਿਆ ਹੋਇਆ ਹੈ। ਇਹ ਫਕੀਰ ਲੋਕਾਂ ਫਰਮਾਇਆ। ਜੇ ਮਨ ਇਸ ਸਾਹ ਵਿੱਚ ਲੀਨ ਹੋ ਜਾਵੇ, ਜ਼ਰਾ ਗੌਰ ਕਰਨਾ, ਇਸੇ ਸਾਹ ਵਿੱਚ, ਆਵਾਂ ਜਾਵਾਂ ਤੇਰੇ ਬਦਲੇ, ਸਾਡਾ ਕੰਮ ਨਾ ਗਲੀ ਦੇ ਵਿੱਚ ਹਰ ਸਾਹ ਦੇ ਨਾਲ ਆਵਾਂ, ਸਾਹ ਆਵੇ ਵੀ ਤੇਰੇ ਨਾਮ ਨਾਲ, ਸਾਹ ਜਾਵੇ ਵੀ ਤੇਰੇ ਨਾਮ ਨਾਲ, ਹੋਰ ਇਹਦੇ 'ਚ ਕੋਈ ਕੰਮ ਨਹੀਂ। ਮਨ ਜਿਹੜਾ ਹੈ ਸਾਹ ਵਿੱਚ ਲੀਨ ਹੋ ਜਾਵੇ ਤਾਂ ਮੌਤ ਵੀ ਕਹਿੰਦੇ ਇੱਕ ਸੁੰਦਰ ਦਰਵਾਜ਼ਾ ਬਣ ਜਾਂਦੀ ਹੈ। ਜੇ ਪ੍ਰੇਮ ਹੋਵੇ ਅੰਦਰ ਤਾਂ ਦਰਵਾਜ਼ਾ ਬਣ ਜਾਂਦੀ ਹੈ ਮੁਕਤੀ ਦਾ, ਪ੍ਰਕਾਸ਼ ਦਾ, ਉਸ ਬੇਅੰਤ ਨਾਲ ਮੁਲਾਕਾਤ ਦਾ। ਤੇ ਜੇ ਮੋਹ ਹੈ, ਹੰਕਾਰ ਹੈ, ਤ੍ਰਿਸ਼ਨਾ ਹੈ, ਲਾਲਚ ਹੈ, ਲੋਭ ਹੈ, ਮਾਇਆ ਹੈ, ਤਾਂ ਬਾਬਾ ਜੀ ਫਿਰ ਚੱਕਰ ਪੈਂਦੇ ਆ। ਜ਼ਰਾ ਗੌਰ ਕਰਨਾ। ਔਰ ਇਸੇ ਲਈ ਫਕੀਰਾਂ ਫਰਮਾਇਆ ਸੀ ਕਿ ਮੌਤ ਤੋਂ ਡਰੋ ਨਾ, ਉਸ ਨੂੰ ਸਮਝੋ, ਉਸ ਨੂੰ ਜਾਣ ਲਓ। ਜਿਉਂਦੇ ਜੀ ਹੀ ਜਾਣ ਲਓਗੇ ਤਾਂ ਅਮਰਤਾ ਆਪਣੇ ਆਪ ਹੋ ਗਈ। ਕਿੰਨੇ ਲੋਕਾਂ ਨੇ ਤਪੱਸਿਆ ਕੀਤੀਆਂ, ਇਬਾਦਤਾਂ, ਹਿਰਨਿਕਸ਼ਪ ਨੇ ਇਬਾਦਤ ਕੀਤੀ ਸੀ, ਬ੍ਰਹਮ ਦੇਵਤਾ ਦੀ ਉਹਨੇ ਪੂਜਾ ਕੀਤੀ, ਇੰਨੀ ਦੇਰ ਲੱਗਾ ਰਿਹਾ, ਮੰਗਿਆ ਕੀ? ਅਮਰਤਾ ਦਾ ਵਰਦਾਨ। ਅਮਰਤਾ ਤਾਂ ਇਨਸਾਨ ਨੂੰ ਉਸ ਪਰਮਾਤਮਾ ਨੇ ਸ਼ੁਰੂ ਤੋਂ ਹੀ ਦੇ ਕੇ ਭੇਜੀ ਹੈ, ਪਰ ਇਨਸਾਨ ਜਿਹੜਾ ਹੈ ਉਹ ਉਧਰ ਨੂੰ ਜਾਂਦਾ ਨਹੀਂ ਹੈ, ਕਹਿੰਦੇ, ਇਹ ਫਰਮਾਇਆ। ਸੋ ਜ਼ਰਾ ਗੌਰ ਕਰਨਾ, ਮੁਕਤੀ ਇਹ ਸ਼ਬਦ ਅਸੀਂ ਬਹੁਤ ਸੁਣਿਆ, ਅਸੀਂ ਕਿਤਾਬਾਂ ਵਿੱਚ ਪੜ੍ਹਿਆ, ਮੰਦਰਾਂ ਵਿੱਚ ਪੜ੍ਹਿਆ, ਗੁਰੂ ਬਾਣੀ ਵਿੱਚ ਵੀ ਆਉਂਦਾ ਮੁਕਤੀ, ਗੁਰੂ ਮੁਰਸ਼ਿਦਾਂ ਰਹਿਬਰਾਂ ਨੇ ਵੀ ਫਰਮਾਇਆ ਮੁਕਤੀ। ਪਰ ਕੀ ਅਸੀਂ ਕਦੇ ਠਹਿਰ ਕੇ ਸੋਚਿਆ ਕਿ ਮੁਕਤੀ ਅਸਲ ਵਿੱਚ ਹੈ ਕੀ? ਕਿ ਮੁਕਤੀ ਕਿਸੇ ਦੂਸਰੇ ਲੋਕ ਵਿੱਚ ਜਾਣ ਦਾ ਨਾਮ ਹੈ? ਕਿ ਮੁਕਤੀ ਮੌਤ ਤੋਂ ਬਾਅਦ ਮਿਲਦੀ ਹੈ? ਕਿ ਮੁਕਤੀ ਨੂੰ ਕੋਈ ਦਾਰੂ, ਤਾਵੀਜ਼, ਮੰਤਰ ਦੇ ਕੇ ਦਿੱਤਾ ਜਾ ਸਕਦਾ ਹੈ? ਜ਼ਰਾ ਗੌਰ ਕਰਨਾ, ਨਹੀਂ। ਮੁਕਤੀ ਬਾਬਾ ਜੀ ਕੋਈ ਥਾਂ ਨਹੀਂ ਹੈ। ਮੁਕਤੀ ਇੱਕ ਅਵਸਥਾ ਹੈ ਜਿੱਥੇ ਅੰਦਰ ਕੋਈ ਡਰ ਨਹੀਂ ਰਹਿੰਦਾ, ਕੋਈ ਚਿੰਤਾ ਨਹੀਂ ਰਹਿੰਦੀ, ਕੋਈ ਤ੍ਰਿਸ਼ਨਾ ਨਹੀਂ ਰਹਿੰਦੀ, ਕੋਈ ਮੈਂ ਨਹੀਂ ਰਹਿੰਦਾ, ਕੋਈ ਕਿਸੇ ਨਾਲ ਜਿਹੜਾ ਹੈ ਮੋਹ ਨਹੀਂ ਰਹਿੰਦਾ, ਪ੍ਰੇਮ ਨਾਲ ਭਰ ਜਾਂਦਾ ਇਨਸਾਨ। ਜ਼ਰਾ ਗੌਰ ਕਰੋ, ਮੋਹ ਤੋਂ ਮੁਕਤੀ। ਜਿਸ ਦਿਨ ਮਨ ਇਹ ਸਮਝ ਲੈਂਦਾ ਹੈ ਕਿ ਜੇ ਕੁਛ ਮੈਂ ਮੰਨ ਰਿਹਾ ਹਾਂ, ਜੋ ਕੁਛ ਮੈਂ ਮੰਨ ਰਿਹਾ ਹਾਂ, ਇਹ ਮੇਰਾ ਨਹੀਂ ਭਾਈ, ਇਹਨਾਂ ਨੂੰ ਮੈਂ ਪ੍ਰੇਮ ਕਰਾਂ, ਇਹ ਉਹ ਸੋਹਣੇ ਦੀ ਦਾਤ ਹੈ, ਇਸ ਨੂੰ ਸੰਭਾਲਣਾ, ਇਸ ਪ੍ਰੇਮ ਕਰਾਂ, ਇਹ ਮੇਰੀ ਡਿਊਟੀ ਲਾਈ ਹੈ, ਮੈਂ ਆਪਣੀ ਡਿਊਟੀ ਚੰਗੀ ਤਰ੍ਹਾਂ ਨਿਭਾਵਾਂ। ਜ਼ਰਾ ਗੌਰ ਕਰਨਾ, ਉਸ ਪਲ ਤੋਂ ਮੁਕਤੀ ਸ਼ੁਰੂ ਹੋ ਜਾਂਦੀ ਹੈ। ਅਸੀਂ ਸਾਰੀ ਜ਼ਿੰਦਗੀ ਫੜਦੇ ਰਹਿੰਦੇ ਆ, ਮੇਰਾ ਸਰੀਰ, ਮੇਰਾ ਨਾਮ, ਮੇਰਾ ਘਰ, ਮੇਰੇ ਰਿਸ਼ਤੇ, ਮੇਰੀ ਸੋਚ, ਮੇਰੀ ਪਹਿਚਾਨ। ਔਰ ਜਿਹੜਾ ਕਰਮ ਕਰਨਾ ਹੈ ਉਹ ਕਰਦੇ ਨਹੀਂ ਹੈ। ਉਹ ਅਸੀਂ ਕਰਮ ਨਹੀਂ ਕਰਦੇ ਇਹਨਾਂ ਨਾਲ ਰਲ ਕੇ ਵੀ। ਬੰਦਾ ਕਹਿੰਦਾ ਹੈ ਕਿ ਮੈਂ ਕਿਉਂ ਛੱਡਾਂ? 60 60, 70 70 ਸਾਲ ਦੇ ਲੋਕ ਹੋ ਜਾਂਦੇ, 80 80 ਸਾਲ ਦੇ ਲੋਕ, ਲਾਲਚ ਨਹੀਂ ਮੁੱਕਦਾ ਉਹਨਾਂ ਦਾ, ਲਾਲਚ ਨਹੀਂ ਮੁੱਕਦਾ। ਨਿਆਣੇ ਪਏ ਖਸਮਾਂ ਨੂੰ ਖਾਣ, ਮੈਂ ਤੇ ਭਾਈ ਪਿਓ ਕੀ ਕਹਿੰਦਾ, ਮੈਨੂੰ ਟਿਕਟ ਮਿਲੇ ਮੈਂ ਵਜ਼ੀਰ ਬਣ ਜਾ। ਜ਼ਰਾ ਗੌਰ ਕਰਨਾ, ਇਹ ਸਮਝਣਾ ਇਸ ਗੱਲ ਨੂੰ, ਇਹ ਮੋਹ ਹੈ, ਇਹ ਮਾਇਆ ਹੈ। ਪਰ ਦੱਸੋ, ਜਦੋਂ ਮੌਤ ਆਉਂਦੀ ਹੈ, ਕੀ ਇਹ ਇੱਕ ਵੀ ਚੀਜ਼ ਸਾਡੇ ਨਾਲ ਜਾਂਦੀ ਹੈ? ਨਹੀਂ। ਜੇ ਕੋਈ ਜਾਂਦਾ ਹੈ, ਉਹ ਹੈ ਚੇਤਨਾ, ਕਰਮਾਂ ਦੀ ਸੁਗੰਧ, ਨੇਕੀ ਦੇ ਕਰਮਾਂ ਦੀ ਜਿਹੜੀ ਹੈ ਖੁਸ਼ਬੂ, ਇਬਾਦਤ ਦੀ, ਬੰਦਗੀ ਦੀ ਖੁਸ਼ਬੂ। ਉਹੀ ਖੁਸ਼ਬੂ ਜਿਸ ਨੂੰ ਜਦੋਂ ਜ਼ਿਆਦਾ ਹੋ ਜਾਂਦੀ ਹੈ, ਫੈਲਦੀ ਹੈ ਮਹਿਕ, ਤਾਂ ਹੀਰਾਂ ਹੋ ਮਜਬੂਰ ਜਾਂਦੀਆਂ ਹੈ। ਉਹ ਰੂਹਾਂ ਭੱਜੀਆਂ ਆਉਂਦੀਆਂ ਫਿਰ ਸੰਤਾਂ, ਗੁਰੂ, ਰਹਿਬਰਾਂ, ਪੀਰਾਂ, ਫਕੀਰਾਂ ਵੱਲ, ਉਹ ਬੰਦਗੀ ਵਾਲਿਆਂ ਵੱਲ। ਮੁਕਤੀ ਦਾ ਪਹਿਲਾ ਦਰਵਾਜ਼ਾ ਹੈ ਮੋਹ ਛੱਡਣਾ। ਨਾ ਘਰ ਛੱਡਣਾ, ਨਾ ਲੋਕ ਛੱਡਣਾ, ਨਾ ਦੁਨੀਆ ਨੂੰ ਛੱਡਣਾ, ਭਾਈ ਮੋਹ ਛੱਡਣਾ। ਉਹ ਪ੍ਰੇਮ ਕਰ, ਪ੍ਰੇਮ। ਪ੍ਰੇਮ ਆਪਣੇ ਆਪ ਤੂੰ ਕਿਸੇ ਦਾ ਫਾਇਦਾ ਹੀ ਕਰੇਗਾ ਪ੍ਰੇਮ 'ਚ, ਮੋਹ 'ਚ ਤੂੰ ਕਿਸੇ ਨਾ ਕਿਸੇ ਦਾ ਨੁਕਸਾਨ ਹੀ ਕਰੇਗਾ, ਚਾਹੇ ਆਪਣਾ ਤੇਰਾ ਪੁੱਤਰ ਹੋਵੇ, ਚਾਹੇ ਆਪਣੇ ਤੇਰੇ ਘਰ ਪਰਿਵਾਰ ਵਾਲੇ ਹੋਣ, ਚਾਹੇ ਮਾਂ-ਬਾਪ ਹੋਣ, ਚਾਹੇ ਹੋਰ ਕੋਈ ਹੋਵੇ। ਮੋਹ ਜਿਹੜਾ ਹੈ ਤੁਹਾਨੂੰ ਨੁਕਸਾਨ ਦੇਗਾ, ਮੋਹ ਤੁਹਾਨੂੰ ਬੰਨ੍ਹੇਗਾ, ਪ੍ਰੇਮ ਤੁਹਾਨੂੰ ਆਜ਼ਾਦੀ ਦੇਗਾ। ਪ੍ਰੇਮ ਇਹ ਨਹੀਂ ਚਾਹੇਗਾ ਕਿ ਮੈਂ ਖੁਸ਼ ਰਵਾਂ, ਪ੍ਰੇਮ ਚਾਹੇਗਾ ਕਿ ਮੇਰਾ ਬੱਚਾ ਖੁਸ਼ ਰਵੇ। ਮੋਹ ਇਨਸਾਨ ਤੋਂ ਸੇਵਾ ਮੰਗਦਾ ਹੈ, ਪ੍ਰੇਮ ਇਨਸਾਨ ਤੋਂ ਸੇਵਾ ਨਹੀਂ ਮੰਗਦਾ। ਜ਼ਰਾ ਗੌਰ ਕਰਨਾ। ਸੋ ਹੁਣ ਆਪੇ ਹਿਸਾਬ ਲੈ ਲੈਣਾ ਕਿੰਨੇ ਕੁ ਲੋਕ ਪ੍ਰੇਮ ਵਿੱਚ ਹੈ ਔਰ ਕਿੰਨੇ ਕੁ ਲੋਕ ਮੋਹ ਵਿੱਚ ਹੈ। ਸੋ ਇਸ ਨੂੰ ਸਮਝਣਾ, ਛੱਡਣਾ ਹੈ। ਕੀ ਛੱਡਣਾ ਹੈ? ਨਾ ਘਰ ਛੱਡਣਾ ਹੈ, ਨਾ ਦੁਨੀਆ ਛੱਡਣੀ ਹੈ, ਨਾ ਲੋਕ ਛੱਡਣੇ, ਸਿਰਫ ਆਪਣੇ ਅੰਦਰ ਦੀ ਪਕੜ ਛੱਡ ਦੇਣੀ ਹੈ। ਜ਼ਰਾ ਗੌਰ ਕਰਨਾ।
ਮਨ ਦੇ ਅੰਦਰ ਦੂਸਰਾ ਹੈ ਹੰਕਾਰ ਦੀ ਜਦੋਂ ਮੌਤ ਹੁੰਦੀ ਹੈ। ਮਨ ਦੇ ਅੰਦਰ ਇੱਕ ਛੋਟਾ ਜਿਹਾ ਸ਼ੈਤਾਨ ਹੈ ਬਾਬਾ ਜੀ, ਪਤਾ ਕੌਣ? ਜਿਹਦਾ ਨਾਮ ਹੈ ਮੈਂ। ਮੈਂ ਕੀ ਹਾਂ? ਮੈਂ ਵੱਡਾ ਹਾਂ, ਮੈਨੂੰ ਪਤਾ ਹੈ, ਮੇਰੇ ਬਗੈਰ ਕੁਝ ਨਹੀਂ। ਇਹ ਅਹੰਕਾਰ ਹੀ ਜਨਮ ਮਰਨ ਦਾ ਚੱਕਰ ਚਲਾਉਂਦਾ ਹੈ। ਜਿਸ ਦਿਨ ਇਹ ਮੈਂ ਚੁੱਪ ਹੋ ਜਾਂਦਾ ਹੈ, ਉਸ ਦਿਨ ਸਾਰੀ ਸ੍ਰਿਸ਼ਟੀ, ਸਾਰੀ ਸ੍ਰਿਸ਼ਟੀ ਇੱਕ ਰੋਸ਼ਨੀ ਵਾਂਗ ਦਿਸਣ ਲੱਗਦੀ ਹੈ। ਉੱਥੇ ਕੋਈ ਵੰਡ ਨਹੀਂ ਰਹਿੰਦੀ, ਨਾ ਕੋਈ ਜਿੱਤਦਾ, ਨਾ ਕੋਈ ਹਾਰਦਾ, ਨਾ ਮੇਰਾ, ਨਾ ਤੇਰਾ, ਨਾ ਪਾਪ, ਨਾ ਪੁੰਨ। ਸਹੁੰ ਤੇਰੀ ਸੋਹਣਿਆ, ਤੂੰ ਹੀ ਹੋਈ ਹੈ, ਤੇਰਾ ਮੁਜਰਮ ਹਾਂ ਜੇ ਮੈਂ ਹੋਵਾਂ। ਜ਼ਰਾ ਗੌਰ ਕਰ, ਉੱਥੇ ਸਿਰਫ ਹੋਣਾ ਹੈ ਬਾਬਾ ਜੀ, ਉੱਥੇ ਹੀ ਮੁਕਤੀ ਹੈ। ਜਿੱਥੇ ਹੋਣਾ ਹੈ, ਉੱਥੇ ਹੀ ਮੁਕਤੀ ਹੈ। ਜ਼ਰਾ ਸਮਝਣਾ, ਮੋਕਸ਼ ਕਿੱਥੇ ਹੈ ਫਿਰ? ਮੋਕਸ਼ is here now, ਹੁਣੇ। ਇਹ ਸਾਹਾਂ ਦਾ ਰਾਜ ਹੈ। ਮੁਕਤੀ ਮੌਤ ਤੋਂ ਬਾਅਦ ਨਹੀਂ ਮਿਲਦੀ, ਮੁਕਤੀ ਇਨਸਾਨ ਨੂੰ ਜਿਉਂਦੇ ਜੀ ਮਿਲ ਜਾਂਦੀ ਹੈ। ਇਹ ਫਕੀਰਾਂ ਦਾ ਕਹਿਣਾ ਹੈ ਔਰ ਤਿੱਬਤੀ ਜਿਹੜਾ ਸੰਤ ਲੋਕ ਨੇ, ਮਹਾਤਮਾ ਲੋਕ, ਉਹਨਾਂ ਦਾ ਕਹਿਣਾ ਹੈ। ਕਿਵੇਂ? ਇਹ ਸਾਹ ਵਿੱਚ ਜਦੋਂ ਮਨ ਸਾਹ ਨੂੰ ਵੇਖਦਾ ਹੈ, ਉਹ ਸ਼ਾਂਤ ਹੋ ਜਾਂਦਾ ਹੈ। ਜਦੋਂ ਸਾਹ ਸ਼ਾਂਤ, ਤਾਂ ਕੀ ਹੁੰਦਾ ਹੈ? ਵਿਚਾਰ ਵੀ ਸ਼ਾਂਤ ਹੋ ਜਾਂਦੇ ਹੈ। ਜਦੋਂ ਵਿਚਾਰ ਸ਼ਾਂਤ ਹੋ ਜਾਂਦਾ ਹੈ, ਤਾਂ ਆਤਮਾ, ਇਹ ਰੂਹ ਵੀ ਜਾਗਦੀ ਹੈ। ਅਤੇ ਜਦੋਂ ਰੂਹ ਜਾਗਦੀ ਹੈ, ਉਹ ਸਮਝ ਲੈਂਦੀ ਹੈ, ਮੈਂ ਜਨਮ ਮਰਨ ਵਾਲਾ ਨਹੀਂ, ਮੈਂ ਅਮਰ ਹਾਂ। ਜ਼ਰਾ ਗੌਰ ਕਰਨਾ, ਮੈਂ ਅਮਰ ਹਾਂ। ਮੁਕਤੀ ਦਾ ਸਭ ਤੋਂ ਵੱਡਾ ਰਾਜ਼ ਇਹ ਹੈ ਕਿ ਮੁਕਤੀ ਕਰਨ ਨਾਲ ਨਹੀਂ ਮਿਲਦੀ, ਛੱਡਣ ਨਾਲ ਮਿਲਦੀ ਹੈ। ਜ਼ਰਾ ਗੌਰ ਕਰਨਾ, ਮੁਕਤੀ ਕੁਝ ਵੀ ਕਰਨ ਨਾਲ ਨਹੀਂ ਮਿਲਦੀ। ਤੂੰ ਕਰਮ ਕਰਨ ਜਾਂਦਾ ਹੈ, ਪਰ ਤੂੰ ਖੁਦ ਨੂੰ ਕਰਤਾ ਸਮਝਦਾ। ਇੱਕ ਬਾਪ ਦੇ ਵਿੱਚ ਜਦੋਂ ਵੱਡਾ ਹੋ ਜਾਂਦਾ ਹੈ, ਜਦੋਂ ਉਮਰ ਵੱਡੀ ਹੋ ਜਾਂਦੀ ਹੈ, ਤਾਂ ਇੱਕ ਪਿਤਾ ਇਹ ਸੋਚਦਾ ਕਿ ਮੈਂ ਆਪਣੇ ਬੱਚਿਆਂ ਲਈ ਕੁਝ ਕਰ ਰਿਹਾ। ਉਹ ਵੀ ਹੰਕਾਰ ਹੈ, ਜ਼ਰਾ ਸਮਝਣਾ। ਬੱਚਾ ਸੋਚਦਾ ਮੈਂ ਆਪਣੇ ਮਾਂ ਪਿਓ ਦੀ ਸੇਵਾ ਕਰ ਰਿਹਾ, ਉਹ ਵੀ ਹੰਕਾਰ ਹੈ। ਜ਼ਰਾ ਸਮਝਣਾ ਇਸ ਗੱਲ ਨੂੰ। ਹੰਕਾਰ ਨੂੰ ਕੋਈ ਛੋਟੀ ਜਿਹੀ, ਮੈਂ ਨੂੰ ਕੋਈ ਛੋਟੀ ਜਿਹੀ ਚੀਜ਼ ਚਾਹੀਦੀ ਹੈ। ਤੇ ਮੁਕਤੀ ਉਦੋਂ ਤੱਕ ਨਹੀਂ, ਮੁਕਤੀ ਕਰਨ ਨਾਲ ਨਹੀਂ ਮਿਲਦੀ, ਮੁਕਤੀ ਤਾਂ ਛੱਡਣ ਨਾਲ ਮਿਲਦੀ ਹੈ। ਕਿ ਕਰਤਾ ਤਾਂ ਤੂੰ ਹੈ, ਕਰਤਾ ਤਾਂ ਤੂੰ ਹੈ, ਮੈਂ ਤਾਂ ਦ੍ਰਿਸ਼ਟਾ ਹਾਂ, ਦੇਖਣ ਵਾਲਾ ਭਾਈ। ਇਸ ਲਈ ਛੱਡ ਦਿਓ ਕਿਹਨੂੰ? ਗੁੱਸੇ ਨੂੰ, ਬਦਲੇ ਨੂੰ, ਪਛਤਾਵੇ ਨੂੰ, ਡਰ ਨੂੰ, ਲਾਲਚ ਨੂੰ, ਚਿੰਤਾ ਨੂੰ, ਮੋਹ ਨੂੰ ਛੱਡ ਦਿਓ। ਪ੍ਰੇਮ ਕਰੋ, ਪ੍ਰੇਮ। ਪ੍ਰੇਮ ਕਹਿੰਦਾ ਹੈ ਕਿ ਜੋ ਕਰਵਾ ਰਿਹਾ ਉਹ ਸੋਹਣਾ ਕਰਵਾਉਂਦਾ ਹੈ। ਮੈਂ ਤਾਂ ਕਰਨਾ ਹੈ, ਕਿਸੇ ਤਰੀਕੇ ਕਰਨਾ ਹੈ। ਪ੍ਰੇਮ ਹੀ ਤੁਹਾਨੂੰ ਸਹੀ ਰਸਤੇ ਦਿਖਾਉਂਦਾ ਹੈ, ਮੋਹ ਤੁਹਾਨੂੰ ਉਜਾੜ ਦਿੰਦਾ ਹੈ। ਮੋਹ ਤੁਹਾਨੂੰ ਉਜਾੜ ਦੇਗਾ, ਇਹ ਗੱਲ ਯਾਦ ਰੱਖ। ਅਤੇ ਸਭ ਤੋਂ ਵੱਡਾ ਇਸ ਨੂੰ ਜਾਣ ਲੈਣਾ ਕਿ ਮੈਂ ਮੁਕਤ ਹੋਣਾ ਨਹੀਂ ਹੈ, ਮੈਂ ਪਹਿਲਾਂ ਹੀ ਮੁਕਤ ਹਾਂ। ਜ਼ਰਾ ਸਮਝਣਾ, ਤੁਸੀਂ ਆਪ ਹੀ ਉਸ ਪਰਮਾਤਮਾ ਦੀ ਰੋਸ਼ਨੀ ਹੋ, ਉਸ ਮਾਲਕ ਦਾ ਬਾਬਾ ਜੀ ਰੰਗ ਹੋ, ਉਸੇ ਦਾ ਨੂਰ ਹੋ ਬਾਬਾ ਜੀ ਤੁਸੀਂ, ਜਿਸ ਨੂੰ ਗੁਰੂਆਂ ਨੇ ਫਰਮਾਇਆ, "ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕੇ ਹੀ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।" ਤੁਸੀਂ ਕਿੱਥੇ ਮੁਕਤੀ ਲੱਭ, ਮੁਕਤ ਤਾਂ ਤੁਸੀਂ ਪਹਿਲਾਂ ਹੀ ਹੋ, ਸਿਰਫ ਤੁਸੀਂ ਮੋਹ ਨੂੰ ਛੱਡਣਾ ਹੈ, ਤ੍ਰਿਸ਼ਨਾ ਨੂੰ ਛੱਡਣਾ ਹੈ।
ਮੁਕਤੀ ਕੋਈ ਮੰਜ਼ਿਲ ਨਹੀਂ ਹੈ ਬਾਬਾ ਜੀ, ਇਹ ਤਾਂ ਇੱਕ ਪਛਾਣ ਹੈ। ਮੁਕਤੀ ਦਾ ਰਾਜ਼ ਇਹ ਹੈ ਕਿ ਤੁਸੀਂ ਸਰੀਰ ਨਹੀਂ, ਤੁਸੀਂ ਦਿਮਾਗ ਨਹੀਂ, ਤੁਸੀਂ ਵਿਚਾਰ ਨਹੀਂ, ਤੁਸੀਂ ਉਹ ਚੇਤਨਾ ਹੋ ਜੋ ਇਹ ਸਭ ਵੇਖ ਰਹੀ ਹੈ। ਇਹੀ ਫਕੀਰਾਂ ਦਾ ਕਹਿਣਾ ਹੈ, ਦ੍ਰਿਸ਼ਟਾ ਮੰਨਣਾ ਹੈ। ਇਹ ਚੇਤਨਾ ਨਾ ਜਨਮ ਲੈਂਦੀ ਹੈ ਤੇ ਨਾ ਹੀ ਮਰਦੀ ਹੈ। ਜਿਸ ਨੂੰ ਇਹ ਸੱਚ ਸਮਝ ਆ ਗਿਆ, ਉਹ ਬਾਬਾ ਜੀ ਹੁਣੇ ਹੀ ਮੁਕਤ ਹੈ, ਅੱਜ ਤੋਂ ਹੀ ਮੁਕਤ ਹੈ। ਜ਼ਰਾ ਗੌਰ ਕਰ, ਮੁਕਤੀ ਕਿਤੇ ਦੂਰ ਨਹੀਂ। ਫਕੀਰਾਂ ਫਰਮਾਇਆ, ਮੁਕਤੀ ਕੱਲ੍ਹ ਨਹੀਂ, ਮੁਕਤੀ ਕਿਸੇ ਹੋਰ ਲੋਕ ਵਿੱਚ ਨਹੀਂ, ਮੁਕਤੀ ਇਹਨਾਂ ਸਾਹਾਂ ਵਿੱਚ ਹੈ। ਹਰ ਸਾਹ ਲੇਖੇ ਯਾਰ ਦੇ ਲਾਇਆ, ਤਾਂ ਮੈਂ ਮੁਕਤੀ ਦਾ ਰਾਜ਼ ਹੈ ਪਾਇਆ। ਹੁਣੇ ਹੀ ਇੱਥੇ ਅੰਦਰ ਜੀਵੋ, ਜੀਵੋ, ਪਿਆਰ ਕਰੋ ਬਿਨਾਂ ਮੋਹ ਦੇ, ਕਰਮ ਕਰੋ ਬਿਨਾਂ ਮੈਂ ਦੇ। ਇਹ ਮੁਕਤੀ ਹੈ, ਇਹੀ ਮੁਕਤੀ ਹੈ। ਇਹੀ ਫਕੀਰ ਲੋਕਾਂ ਦਾ ਫਰਮਾਨਾ ਹੈ, ਇਹੀ ਫਕੀਰ ਲੋਕਾਂ ਦਾ ਕਹਿਣਾ ਹੈ। ਜੋ ਇਹਨਾਂ ਨੂੰ ਸਮਝ ਲੈਂਦਾ ਬਾਬਾ ਜੀ, ਉਹ ਜੀਂਦੇ ਜੀ ਹੀ ਮੁਕਤ ਵੀ ਹੋ ਜਾਂਦਾ ਹੈ, ਜੀਂਦੇ ਜੀ ਅਮਰ ਵੀ ਹੋ ਜਾਂਦਾ। ਨਾ ਉਹਨੂੰ ਮੌਤ ਦਾ ਡਰ ਹੈ, ਨਾ ਹੀ ਉਹਨੂੰ ਕਿਸੇ ਹੋਰ ਰੰਗ ਦਾ। ਕਿਉਂ? ਉਹ ਮੋਹ ਵਿੱਚ ਨਹੀਂ, ਉਹ ਪ੍ਰੇਮ ਵਿੱਚ ਹੈ। ਉਹ ਹੰਕਾਰ ਵਿੱਚ ਨਹੀਂ, ਉਹ ਨਿਰਮਲਤਾ ਵਿੱਚ ਹੈ। ਉਹ ਇਹ ਸੰਸਾਰ ਵਿੱਚ ਨਹੀਂ, ਇਹਨਾਂ ਸਾਹਾਂ ਵਿੱਚ ਹੈ। ਜ਼ਰਾ ਗੌਰ ਕਰਨਾ, ਮੁਕਤੀ ਲੱਭਣੀ ਨਹੀਂ, ਮੁਕਤੀ ਹੈ ਕਿੱਥੇ? ਸਾਹਾਂ ਵਿੱਚ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਸਾਹ ਹੀ ਤੁਹਾਡੇ ਗੁਰੂ ਬਣ ਜਾਂਦੇ ਹੈ, ਜ਼ਰਾ ਗੌਰ ਕਰਨਾ। ਸਾਹ ਹੀ ਤੁਹਾਨੂੰ ਪਰਮਾਤਮਾ ਦਿਖਾਉਂਦੇ ਹੈ, ਜ਼ਰਾ ਗੌਰ ਕਰਨਾ। ਸਾਹਾਂ ਤੇ ਹੀ ਸਾਰੇ ਕੰਮ ਕਰਨੇ ਹੈ। ਇਹੀ ਫਕੀਰਾਂ ਦਾ ਕਹਿਣਾ ਹੈ, ਇਹੀ ਮੌਤ ਤੋਂ ਬਾਅਦ ਦਾ ਸੱਚ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਮਹਾਕਾਲ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।